ਮੇਰੇ ਕੁਛ ਲੱਗ ਵੇ, ਪਰੇ ਮਰ ਜਾ, ਮਰ ਜਾਣਿਆ ਤੂੰ ਤਾਂ, ਪਰੇ ਹੋ ਜਾ, ਖੜ ਜਾ।
ਆ ਜਾ, ਆ ਜਾ ਪਹਿਲਾਂ, ਆ ਜਾ ਪਹਿਲਾਂ। ਤੇਰਾ ਤੇਰਾ ਬੇੜਾ
ਐਸੇ ਫੋੜੇ ਨਾਲ ਤੂੰ ਤੈਨੂੰ ਮੈਂ ਸੌਕਣਾ ਮੇਰੀ ਸੌਕਣਾ ਮੇਰੀ ਸੌਕਣਾ ਹੈ, ਐਸੇ ਫੋੜੇ ਨਾਲ ਕੁੱਟਿਆ।
ਠੋਕ ਠੋਕ ਦੁਸ਼ਮਣ ਦੇ, ਠੋਕ ਠੋਕ।
ਛੱਡ ਮੈਨੂੰ, ਮੈਂ ਦੱਸਦੀ ਹਾਂ।
ਨਹੀਂ, ਮੈਂ ਤਾਂ ਤੇਰੇ ਯਾਰ ਨੂੰ ਦੇਖਣ ਆਈ ਸੀ।
ਛੱਡ ਦੇ ਤੂੰ ਤਾਂ, ਛੱਡ ਦੇ, ਪਰਚਾ ਪਰੇ ਮਰਨੇ।
ਨਹੀਂ, ਮੈਂ ਤਾਂ ਤੇਰੇ ਯਾਰ ਨੂੰ ਦੇਖਣ ਆਈ ਸੀ। ਨਹੀਂ ਮੱਘਰ ਨੂੰ, ਨਹੀਂ ਨਹੀਂ ਮੱਘਰ ਨੂੰ ਦੇਖਣ ਆਈ ਸੀ।
ਕਿਹੜਾ ਕਿਹੜਾ ਮੇਰਾ ਯਾਰ ਦੱਸੀ, ਕਿਹੜਾ ਮੇਰਾ ਯਾਰ?
ਐ ਕੁੰਡਿਆ ਫਿਰ ਮੋੜਤੀ ਦੂਰ ਹੈ।
ਮੋੜ ਦੀ ਇੰਨਾ ਟਾਈਮ ਕਿੱਥੇ ਲਾਉਣੇ ਫਿਰ ਆਪਾਂ?
ਦੂਰ ਤਾਂ ਮਿੱਤਰਾ ਤੂੰ ਮਿੰਟ ਲਾਨਾ, ਮੈਨੂੰ ਪਤਾ ਟਾਈਮ ਕਾਹਨੂੰ ਲਾਨਾ ਮੋੜਨ ਨੂੰ। ਉਹ ਮੈਂ ਸੁਣਿਆ ਦੀ ਕਹਿੰਦੇ ਆਹ ਹੱਡ ਜੋੜਾਂ ਦਾ ਕੰਮ ਵੀ ਲੱਗ ਗਿਆ ਕਰਨ।
ਓਏ ਉਹ ਤਾਂ ਆਪਣਾ ਖਾਨਦਾਨੀ ਆ ਯਾਰ, ਪਹਿਲਾਂ ਦਾਦਾ ਕਰਦਾ ਸੀ, ਫਿਰ ਬਾਪੂ ਕਰਦਾ ਸੀ, ਹੁਣ ਮੈਂ ਕਰੀ ਜਾਂਦਾ।
ਮੈਂ ਤਾਂ ਸੁਣਿਆ ਦੀ ਕਹਿੰਦੇ ਚੁੱਕ ਮੋਚ ਗਿੱਟੇ ਦੀ ਮਿੰਟ ਲਾਨਾ ਕੱਢਣ ਨੂੰ।
ਤੈਂ ਕਢਾਉਣੀ ਆ ਹੁਣ?
ਮੈਂ ਤਾਂ ਕਾਹਨੂੰ ਰੱਬ ਪਾਵੇ ਮੇਰੇ ਮੋਚ, ਮੈਂ ਤਾਂ ਐ ਕਹਿੰਦਾ ਦੀ ਉਹ ਤੂੰ ਕਿਹੜੇ ਵੇਲੇ ਸਿੱਖ ਗਿਆ? ਚੱਲ ਬਾਪ ਦਾਦਾ ਤਾਂ ਮੈਂ ਮੰਨਦਾ ਵੀ ਕੰਮ ਕਰਦੇ ਤੇ ਇਹ
ਓਏ ਇਹ ਤਾਂ ਖਾਨਦਾਨੀ ਆ, ਖਸਮਾ ਖੂਨ ਚ ਐ। ਹੁਣ ਖੇਤੀ ਕਿਹੜਾ ਮੈਨੂੰ ਸਿਖਾਈ ਤੀ, ਆਪ ਹੀ ਸਿੱਖ ਗਿਆ।
ਖਾਨ ਖਾਨਦਾਨੀ ਗਦੀ ਦੀ ਆ, ਤੂੰ ਤਾਂ ਬਾਹਰ ਪੜਦਾ ਹੁੰਦਾ ਸੀ।
ਓਏ ਫਿਰ ਐ ਤਾਂ ਹੁਣ ਦੇਖਿਆ ਤਾਂ ਹੈਗੀ ਦੀ ਵੀ ਕਿਵੇਂ ਕੱਢਦਾ ਦੀ ਬਾਪੂ, ਗਿੱਟਾ ਜਿਹਾ ਫੜ ਕੇ ਮਰੋੜ ਦਿੰਦੇ ਨੇ ਯਾਰ, ਤੇਰੇ ਲਵੇ ਕੀ ਲਕੋਇਆ, ਇਹ ਤਾਂ ਹੱਥ ਲਾ ਦੇ ਮੜ ਜਾ, ਅਗਲੇ ਨੂੰ ਹੁੰਦਾ ਬਸ ਨਿਕਲ ਗਿਆ। ਹੋਰ
ਠੀਕ ਹੈ ਠੀਕ ਹੈ, ਮੈਨੂੰ ਲੱਗਿਆ ਪਤਾ, ਮੈਨੂੰ ਵੀ ਦੱਸਿਆ ਦੀ ਕਿਸੇ ਨੇ, ਕਹਿੰਦੇ ਚੁੱਕੇ ਬਹੁਤ ਟੇਢੀ ਕਰਕੇ ਕੱਢਦਾ।
ਓਏ ਤੂੰ ਕਿੱਥੇ ਬੋਲਦਾ ਐ, ਸਿੱਧੀ ਗੱਲ ਕਰ ਤੂੰ ਮੱਗਰਾ।
ਸਿੱਧੀ ਏ ਸਿੱਧੀ ਏ, ਹੁਣ ਤੈਨੂੰ ਪਤੀ ਐ ਕੰਜਰ ਦਿਆ, ਤੂੰ ਤੀਵੀਆਂ ਦੀਆਂ ਚੁੱਕਾਂ ਕੱਢਦਾ, ਕਿਸੇ ਦਾ ਗਿੱਟਾ ਸਿੱਧਾ ਕਰਦਾ। ਮੈਨੂੰ ਐਂ ਦੱਸ ਓਏ, ਕੱਲਾ ਕੱਲਾ ਖਾਈ ਜਾਂਦਾ, ਉਹ ਤੇਰੇ ਪੈਣਗੇ ਨਹੀਂ ਰੈਡੀਮੇਡ ਸੁੰਡ, ਉਹ ਵੀ ਰਬੜ ਵਾਲੇ। ਕੰਜਰ ਦਾ ਮਾੜਾ ਮੋਟਾ ਬੁਰਕੀ ਮਾਤੜ ਨੂੰ ਵੀ ਲਵਾ ਦਿਆ ਕਰ।
ਓਏ ਸਾਲਿਆ ਗੰਦੀ ਸੋਚ ਵਾਲਿਆ, ਓਏ ਸੁੰਡ ਤੇਰੇ ਨਾ ਪੈਣ ਓਏ। ਓਏ ਡਾਕਟਰ ਵਾਸਤੇ ਬੰਦਾ ਤੀਵੀਂ ਨਾ ਇੱਕੋ ਜਿਹੇ ਹੁੰਦੇ ਨੇ, ਅੰਗ ਪੈਰ ਵੀ ਇੱਕੋ ਜਿਹੇ ਹੁੰਦੇ ਨੇ। ਜਦੋਂ ਇਲਾਜ ਕਰਨਾ ਹੁੰਦਾ ਉਦੋਂ ਕੀ ਫਰਕ ਹੈ, ਚਾਹੇ ਬੰਦਾ ਹੈ ਚਾਹੇ ਜਨਾਨੀ ਹੈ। ਹੈ ਗੱਲ ਤਾਂ ਤੇਰੀ ਵੀ ਸੁਣੀ ਐ ਮੈਂ।
ਹਾਂ ਤੂੰ ਆਹ ਦੇਖ, ਇਹ ਆ ਗਾਰਾ ਜੰਮੀ ਪੋਲਾ, ਹੁਣ ਮੈਂ ਤੇਰੇ ਮੱਥੇ 'ਚ ਮਾਰਾਂ ਇਹਨੂੰ ਕੁਛ ਨਹੀਂ ਹੁੰਦਾ ਹੈਗਾ।
ਹਾਂ
ਜਦੋਂ ਸੇਕ ਦੇ ਕੇ ਇਸੇ ਗਾਰੇ ਨੂੰ ਇਹ ਕਲਦਾ ਹੋ ਗਿਆ, ਇਹ ਤੇਰੇ ਮੱਥੇ 'ਚ ਮਾਰੂੰਗਾ, ਨਾਲ ਦੀ ਨਾਲ ਲਹੂ ਦੀ ਬੰਬਾ ਹੋਊਗੀ।
ਓਏ ਮੱਥੇ 'ਚ ਤਾਂ ਤੇਰੀ ਵੀ ਵੱਜਣ ਵਾਲੀ ਐ, ਗੱਲ ਤੇਰੀ ਵੀ ਸੁਣ ਰੱਖਿਆ ਮੈਂ ਨਾ ਚਰਨੋਂ ਨਾਲ ਹੈ ਕਿਹੜੀਆਂ ਗਾਟੀਆਂ ਪਾ ਰੱਖੀਆਂ ਨੇ ਪਤਾ ਹੀ ਨਹੀਂ ਮੈਨੂੰ।
ਕੀ ਓਏ ਕਾਹਨੂੰ ਪਾਈਆਂ ਨੇ ਗਾਟੀਆਂ ਚਰਨੋਂ ਕੰਜਰ ਦੇ ਇਹੀ ਜੀ ਆ।
ਓਏ ਜਾਣਦਾ ਬਈ ਮੈਂ ਤੈਨੂੰ ਜਾਣਦਾ ਮੱਗਰਾ, ਚੰਗੀ ਤਰ੍ਹਾਂ ਜਾਣਦਾ ਮੈਂ ਤੈਨੂੰ।
ਓਏ ਪੰਜ ਸੱਤ ਪੜੀ ਹੋਈ ਆ, ਉਹ ਕਾਹਨੂੰ ਇਹ ਕੰਮ ਵਾਲੀ ਆ, ਉਹ ਤਾਂ ਸਾਡਾ ਕੋਈ ਹੋਰ ਕੰਮ ਦੀ ਨਿੱਜੀ, ਤੈਨੂੰ ਦੱਸੂਗਾ ਕਦੇ ਉਹ ਵੀ ਗੱਲ ਵੀ ਕੀ ਗਲਤੀ।
ਅੱਛਾ ਹਾਂ ਤੇਰਾ ਕੰਮ ਹੋਰ ਹੋ ਗਿਆ, ਜੇ ਮੈਂ ਕਿਸੇ ਦੇ ਚੁੱਕਾ ਕੱਢਤੀ ਮੈਂ ਗਲਤ ਹੋ ਗਿਆ ਫਿਰ।
ਉਹ ਐ ਕਹਿੰਦਾ ਚੱਲ ਚੁੱਕਾਂ ਤਾਂ ਲੱਗ ਗਿਆ ਕੱਢਣ, ਮਾਤੜ ਨੂੰ ਵੀ ਨਾਲ ਰੱਖ ਲਾ, ਕੋਈ ਲੱਤਾਂ ਲੁੱਤਾਂ ਦੀ ਮਾਲਸ਼ ਮੈਂ ਵੀ ਕਰਦਿਆ ਕਰੂੰਗਾ ਕਿਸ ਦੀ।
ਓਏ ਤੂੰ ਜੂਤ ਪਵਾ ਦੇਗਾ ਨਾਲ ਤਾਂ ਤੈਨੂੰ ਲੈ ਜਾ।
ਐ ਕੰਜਰ ਦਾ ਦੇਖ ਲੈ, ਹੁਣ ਕਹਿੰਦਾ ਜੂਤ ਪਵਾ ਦਾਂਗੇ। ਐ ਦੱਸ ਮੈਨੂੰ ਕੈਕ ਕਰਖੀ ਨੇ ਫਿਰ।
ਓਏ ਕੁਛ ਨਹੀਂ ਹੈਗਾ ਯਾਰ, ਕਿਉਂ ਬੋਲ ਮਾਰੀ ਜਾਣਾ? ਚੰਗਾ ਮੈਂ ਉੱਧਰ ਜਾਣਾ ਯਾਰ, ਉੱਧਰ ਪਾਗਲ ਆ ਯਾਰ ਤੂੰ ਤਾਂ ਜਮੀ ਗੱਲਾਂ ਹੀ ਹੋਰੇ ਮਰੀ ਜਾਣਾ।
ਲੈ ਚੰਗਾ, ਹੁਣ ਤੂੰ ਨਾ ਆ ਰੱਬ ਵਰਗੇ ਬੰਦੇ ਨੂੰ ਮੱਗਰ ਨੂੰ ਜਵਾਬ ਦਿੰਦਾ, ਮੇਰੇ ਸਾਲਿਆ ਸੁੰਡ ਸੱਚੀ ਤੇਰੇ ਰੈਡੀਮੇਡੇ ਪੈਣਗੇ।
ਫਿਰ ਰੇ ਪਵਾ ਜਾ, ਕਰ ਲਾਂਗੇ ਕੋਈ ਹੀਲਾ ਵਸੀਲਾ। ਮੇਰਾ ਸਾਲਾ ਹੁਣ ਕਰਕੇ ਚੱਤੜ ਤੁਰ ਪਿਆ ਇੱਧਰ ਨੂੰ।
ਆਹ ਜੱਗੀ ਜਾ ਵੀ ਹਜੇ ਨਹੀਂ ਆਇਆ ਹੈਗਾ, ਵੀ ਬਾਗਲ 'ਚ ਇੰਨਾ ਕਿੰਨਾ ਕੁ ਕੰਮ ਸੀ, ਇਹ ਵੀ ਜਿੱਥੇ ਜਾਂਦਾ ਉੱਥੇ ਜਾ ਕੇ ਬਹਿ ਜਾਂਦਾ। ਉਸੇ ਵਰਗਾ ਦੋਹਾਂ ਭਾਈਆਂ 'ਚ ਕੀ ਫਰਕ ਹੈ ਇਹਨਾਂ 'ਚ, ਇੱਕੋ ਜਿਹੇ ਟੱਕਰ ਗਏ ਮੈਂ ਤਾਂ ਦੋਹੇ ਜਾਣੇ, ਉਹ ਵੀ ਤਪਾਈ ਜਾਂਦਾ, ਇਹ ਵੀ ਤਪਾਈ ਜਾਂਦਾ।
ਆ ਗਿਆ ਮੈਨੂੰ ਲੱਗਦਾ।
ਮਾਰ ਮਾਰ ਕੇ ਫੋੜੇ ਪੋੜੇ ਸੇਕ ਤੇ ਹੋਏ ਜੱਗੀ। ਭਾਬੀ, ਏ ਭਾਬੀ,
ਕੀ ਹੋ ਰਿਹਾ ਵੇ? ਉਹੀ ਚੀਕਾਂ ਮਾਰਨ ਲੱਗ ਜਾਂਦਾ।
ਹੋ ਰਿਹਾ ਕੀ ਪਾਲੋ?
ਕੀ ਹੋ ਗਿਆ? ਕੀ ਹੋ ਕਹਿੰਦੀ ਮੇਰੀ ਸੌਕਣ?
ਕਹਿੰਦੀ ਕੀ, ਮੈਂ ਤਾਂ ਡੰਗਰਾਂ ਨੂੰ ਤੂੜੀ ਪਾਈ ਜਾਂਦਾ, ਮੈਂ ਤਾਂ ਸੁਭਾਵਕ ਗਾਣਾ ਗਾਇਆ, ਮੈਂ ਰੰਗ ਵਾਲੇ ਪਤਾ ਨਹੀਂ ਚੁੰਨੀ ਨਾਲ ਦੀ ਮੇਰੀ ਪੱਗ ਪੁੱਗ ਜੀ ਗਾਣਾ ਗਾਤਾ, ਮੈਂ ਤਾਂ ਮੇਰੇ ਤਾਂ ਮਾਰਨ ਆਈ, ਮੈਂ ਤਾਂ ਰੂੜੀਆਂ ਉੱਤੋਂ ਦੀ ਮੈਂ ਤਾਂ ਭੱਜ ਕੇ ਜਾਨ ਛਡਾਈ ਐ।
ਹਾਏ ਵੇ ਕੰਜਰਾ, ਕੰਜਰਾ ਛਿੱਤਰ ਖਾ ਕੇ ਆ ਗਿਆ ਬੈਤਲ ਤੋਂ ਹੈ।
ਇਹ ਭਾਬੀ ਮਾਰਦਾ ਤਾਂ ਮੈਂ ਵੀ ਉਹਦੇ, ਜੇ ਉਹਦੇ ਮੈਂ ਮਾਰਦਾ ਸਾਰੀ ਰਾਤ ਉਮਰ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪੈਂਦੀਆਂ ਮੈਨੂੰ ਤਾਂ।
ਵੇ ਤੁਸੀਂ ਤਾਂ ਦੋਹੇ ਭਾਈ ਨਾ ਛਿੱਤਰ ਖਾਣ ਜੋਗੇ ਹੋ, ਉਹ ਮੈਥੋਂ ਖਾਈ ਜਾਂਦਾ, ਤੂੰ ਬਾਹਰੋਂ ਖਾ ਖਾ ਕੇ ਆਈ ਨਾ। ਨਾਲੇ ਇਹ ਤਾਂ ਦੋ ਟਕੇ ਦੀ ਤੋਂ ਕਾਹਤੋਂ ਖਾਦੇ ਤੂੰ ਛਿੱਤਰ, ਤੇ ਇੱਥੋਂ ਨਹੀਂ ਸਰਿਆ ਕੁਛ।
ਗਲ ਪੈ ਜਾਂਦੀ ਜੇ ਮੈਂ ਮਾਰਦਾ ਫਿਰ ਚੰਗੀ ਰਹਿੰਦੀ। ਤੀਵੀਂ ਦਾ ਕੀ ਪਤਾ ਕੀ ਦੂਸ਼ਣ ਲਾ ਦੇ ਮੇਰੇ ਤੇ, ਆਪਣੇ ਘਰੇ ਸੀ।
ਸੱਚੀ ਗੱਲ ਹੈ, ਗੱਲ ਤਾਂ ਤੇਰੀ ਸੋਲਾਂ ਆਨੇ ਹੈ।
ਹੋਰ ਕੀ।
ਜੇ ਕਿਤੇ ਤੂੰ ਮਾਰਦਾ ਐ ਨਹੀਂ ਪਤਾ ਤਾਂ ਕੰਜਰੀ ਦਾ ਕੀ ਇਲਜ਼ਾਮ ਥੋਪ ਦਿੰਦੀ ਤੇਰੇ ਤੇ।
ਪਰ ਭਾਬੀ
ਚੱਲ ਵਧੀਆ ਕੀਤਾ ਤਾਂ ਤੂੰ ਗੱਲ ਸਿਆਣੀ ਕੀਤੀ, ਜਿਆਦਾ ਤਾਂ ਨਹੀਂ ਮਾਰੀਆਂ ਤੇਰੇ?
ਮੇਰੀ ਗੱਲ ਸੁਣ ਲੈ, ਮੇਰੀ ਤਾਂ ਮਾਰ ਮਾਰ ਫੌੜੇ ਮਾਰ ਮਾਰ ਕੇ ਮੇਰੀ ਤਾਂ ਢੂਈ ਹਲਿਆਤੀ। ਮੈਂ ਤਾਂ ਹੁਣ ਬਦਲਾ ਲਊਂਗਾ ਬਈ, ਕਿਵੇਂ ਮਰਜ਼ੀ ਲਵਾਂ। ਮੇਰੇ ਵਾਲੇ ਭਾਈ ਨੂੰ ਵੀ ਲਾ ਦੇ ਫੋਨ, ਬੰਦੇ ਬੁੰਦੇ ਬੁਲਾ ਲੂਗਾ।
ਕੀ ਪਤਾ ਕੰਜਰ ਕਿੱਥੇ ਨਿਕਲਿਆ ਬਿਮਾਰੀ ਪੈਣਾ ਹੋ, ਮੈਨੂੰ ਉਹਦਾ ਭੇਤ ਨਹੀਂ ਆਉਂਦਾ, ਕਿਤੇ ਹੋਰ ਚੰਦ ਚਾੜਦੇ ਉਹ।
ਸਾਰੀ ਟੂਈ ਮਾਂ ਫੌੜੇ ਮਾਰ ਮਾਰ ਕੇ ਮੈਂ ਤਾਂ ਕੰਧ ਉੱਤੋਂ ਜੀ,
ਹਾਏ ਮੈਂ ਮਰ ਜਾ, ਕਿਵੇਂ ਕੱਪੜੇ ਲਵੇੜਨੇ ਹੈ ਵੇ ਇੰਨਾ ਕੁੱਟਿਆ।
ਹਾਂ ਮੈਂ ਤਾਂ ਕੰਧ ਉੱਤੋਂ ਦੀ ਛਾਲ ਮਾਰ ਕੇ ਪਿੰਡ ਦੀ ਛਡਾਈ ਐ।
ਇੰਨੀ ਕੁ ਗੱਲ ਤੇ ਕੀ ਹੋ ਗਿਆ ਸੀ, ਲੋੜਾ ਆ ਗਿਆ ਸੀ ਕਹਦੇ। ਊਂ ਤਾਂ ਕੰਜਰ ਕਾ ਤੇਰੀ ਬੜੀ ਇੱਜ਼ਤ ਆ ਹਨਾ ਕਹਦੇ।
ਮੈਨੂੰ ਕਹਿੰਦੀ ਕਹਿੰਦੀ ਤੇਰੇ ਛਾਤੀ ਤੇ ਲੱਤ ਧਰ ਕੇ ਤੇਰਾ ਵਿੱਚੇ ਕੱਢ ਦੂੰਗੀ ਸਾਰਾ ਕੁਛ। ਮੈਂ ਵਗ ਜਾ ਵਗ ਜਾ, ਭੜੋਲੇ ਵਰਗੀ ਹੋ ਰਹੀ ਐ। ਮੈਂ ਤਾਂ ਮਾੜਾ ਜਿਹਾ ਆਪਾਂ ਜਾ, ਚੱਲ ਮੈਂ ਤੇਰੇ ਨਾਲ ਹੀ ਚੱਲਦਾ, ਆ ਜਾ
ਮੈਂ ਮਾੜਾ ਜਾ ਕੇ ਨਾਵਾਂ ਮੈਂ ਆ ਜਾ ਫਿਰ, ਆ ਜਾ ਚੱਲਦੇ ਆ, ਮੈਂ ਦੇਖਦੀ ਆ ਤੂੰ ਕੁੱਟਦੀ ਕਿਵੇਂ ਸਾਡੇ ਮੁੰਡੇ ਨੂੰ। ਧਰ ਦੇ ਇੱਥੇ ਪੱਗ, ਧੋ ਦੂੰਗੀ ਮੈਂ ਕੱਪੜੇ। ਕੀ ਕਰਦਾ ਹੈ?
ਮੈਂ ਕਰਦਾ ਉਹਦੇ, ਆ ਜਾ ਆ ਜਾ ਭਾਬੀ,
ਚਮਚੇ ਦਾ ਕੀ ਕਰੇਗਾ ਬੇ, ਉਹੀ ਬੋਲ ਮਾਰਦਾ ਹੁੰਨਾ ਹੈਗਾ। ਚੱਲ ਚੱਲ ਮੈਂ ਦੇਖਦੀ ਆ, ਆ ਜਾ ਆ ਜਾ।
ਚੱਲ ਚੱਲ ਭਾਬੀ।
ਮੇਰੀ ਲੱਗਦੀ ਜਾਨ ਜਾਨ ਪੰਗੇ ਲੈਂਦੀ ਐ ਹੈ ਜਵਾਕ ਨਾਲ, ਐ ਤਾਂ ਤੂੰ ਘਰ ਤੱਕ ਮੈਨੂੰ ਵੀ ਢਾਉਣ ਆਏਂਗੀ।
ਏ ਪਾਲੋ ਬਾਹਰ ਨਿਕਲਾ, ਆ ਜਾ, ਤੇਰੇ ਨਾਲੇ ਬਣਾਉਂਗਾ ਬਾਰਨਿੰਗ ਥਰੀ।
ਨਿਕਲ ਨੀ ਪਾਲੋ, ਨਿਕਲ ਬਾਹਰ, ਨਿਕਲ ਬਾਹਰ, ਨਿਕਲ ਬਾਹਰ, ਕਿੱਥੇ ਐ ਤੂੰ?
ਮਾਰ ਮਾਰ ਚਮਚੇ ਜੇ ਗਰਦਨ ਛਾਣਨੀ ਵਰਗੀ ਨਾ ਕਰਤੀ। ਨਿਕਲ ਬਾਹਰ,
ਹੁਣ ਕਾਹ ਤੋਂ ਗੇਟ ਲਾ ਲਿਆ ਡਰਪੋਕੇ? ਬਾਹਰ ਆ ਜਾ ਜੇ ਹਿੰਮਤ ਆ ਤਾਂ ਕਰ ਦੋ ਹੱਥ, ਇੱਥੇ ਕੁੱਟਣ ਜਾਂਦੇ ਜਵਾਕ ਨੂੰ।
ਬਾਹਰ ਆ।
ਆ ਜਾ ਬਾਹਰ, ਨੀ ਨਿਕਲ ਬਾਹਰ ਹੁਣ ਜੇ ਹਿੰਮਤ ਆ ਤੇਰੇ 'ਚ, ਖੋਲ ਗੇਟ ਹੁਣ।
ਓਏ ਪਾਲੋ ਖੋਲ ਗੇਟ। ਓਹੋ ਭਾਬੀ, ਜਿੰਦਾ ਤਾਂ ਦੇਖ ਲੈ ਕਿੱਡਾ ਲੱਗ ਰਿਹਾ, ਕੀ ਖਾਣ ਲੱਗ ਗਈ ਤੂੰ? ਹਾਂ
ਅੱਜ ਮਾਲ ਜ਼ਿਆਦੇ ਚੱਲ ਗਿਆ।
ਮਾਲ ਮਾਲ ਕਿਹੜਾ?
ਓਹੋ ਕੁਛ ਨੀ ਕੁਛ ਨੀ, ਦੇਖ ਲੈ ਹਨਾ ਕਿੱਡੀ ਡਰਪੋਕ ਐ, ਜਿੰਦਾ ਲਾ ਕੇ ਭੱਜ ਗਈ।
ਬਿੱਲੇ ਦੇ ਸਿਰ ਜਿੱਡਾ ਜਿੰਦਾ ਲੱਗ ਰਿਹਾ।
ਜੇ ਕਿਤੇ ਚਰਨੋਂ ਆ ਗਈ ਕਿ ਮੇਰੀਆਂ ਦੋ ਖਲਪਾੜਾਂ ਕਰ ਦੂ।
ਹਾਂ ਚੱਲ ਕੋਈ ਨਾ ਭਾਬੀ, ਹੱਥ ਨੇ ਤਾਂ ਆਊਗੀ, ਹੱਥ ਨੇ ਦੇਖਾਂਗੇ ਝੱਟੇ ਦੀ।
ਕੋਈ ਨਾ ਜੱਗੀ ਆ ਜਾ, ਤੈਨੂੰ ਮੈਂ ਦੁੱਧ ਚ ਨਾ ਤਾਂ ਦੇਸੀ ਘਿਓ ਪਾ ਕੇ ਦਿੰਨੀ ਆ, ਨਾ ਅੰਬ ਹਲਦੀ। ਆ ਜਾ, ਤੇਰੀਆਂ ਸੱਟਾਂ ਹੀ ਕੇਰਾਂ ਲੇਸੀਆਂ ਜਾਣਗੀਆਂ, ਹੋਰ ਹੀ ਸਿਆਪਾ ਪਾਤਾ ਬੈਤਲ ਨੇ।
ਹੋਰ ਭਾਬੀ ਮੇਰੀ ਤਾਂ ਟੂਈ ਬਹੁਤ ਦੁਖਦੀ ਐ।
ਤੂੰ ਹੀ ਤਾਂ ਦੁੱਖ ਨਹੀਂ ਐ, ਕਿਹੜਾ ਕਸਰ ਛੱਡੀ ਉਹਨੇ ਕੰਜਰੀ ਨੇ। ਜੱਗੀ ਨੂੰ ਤਾਂ ਮੈਂ ਕਾਇਮ ਕਰਦੀ ਆ, ਜਿਵੇਂ ਇਹ ਮਾਲ ਖਾ ਕੇ ਮੈਂ ਭਮੀਰੀ ਬਣੀ ਰਹਿੰਦੀ ਆ ਨਾ ਕੰਮਾਂ 'ਚ। ਜੱਗੀ ਦੇਖੀ ਤੇ ਉਹਨੂੰ ਤਨੇ ਸੜੀ ਟੁੱਟ ਜਾ, ਇੱਕ ਤਾਂ ਪਿਓਰ ਵਾਲੀ ਐ। ਚੱਕ ਇਹ ਤਾਂ ਐਂ ਕਹੂਗਾ ਭਾਬੀ ਮੇਰੇ ਕੋਲ ਤਾਂ ਸਾਰੀਆਂ ਨਾੜਾਂ ਠੀਕ ਹੋ ਗਈਆਂ, ਹੁਣ ਤਾਂ ਕੁਛ ਵੀ ਨਹੀਂ ਦੁਖਦਾ ਹੈਗਾ। ਕੰਜਰੀ ਨੇ ਸਾਰੀ ਢੋਈ ਮਸਲਤੀ ਵਿਚਾਰੇ ਦੀ। ਆ ਗਈ ਆ ਗਈ ਜੱਗੀ, ਲਿਆਉਣੀ ਐ ਮੈਂ ਦੁੱਧ।
ਚੱਕ, ਹੁਣ ਪੂਰਾ ਕਾਇਮ ਹੋ ਜਾਊਗਾ ਇਹਦੇ ਨਾਲ, ਫੇਰ ਦਊਗਾ ਉਹਨੂੰ ਤਨੇਸੜੀ। ਲੈ ਪੀ ਲਾ, ਸਾਰਾ ਝਾੜ ਜਾ, ਠੀਕ ਹੋ ਜਾਏਗਾ।
ਕੌੜਾ ਜਿਹਾ ਕਿਉਂ ਦੀ ਭਾਬੀ?
ਕੌੜਾ ਜਿਹਾ ਤਾਂ ਫਿਰ ਅੰਬ ਹਲਦੀ ਮਾੜੀ ਜੀ ਕੌੜੀ ਹੁੰਦੀ ਹੈ, ਤੈਨੂੰ ਪਤਾ ਹੀ ਹੈ, ਤੂੰ ਪੀਤੀ ਨਹੀਂ ਨਾ ਕਦੇ। ਹਾਂ ਤਾਂ ਹੀ।
ਇਹਨੇ ਪਿਆਤੀ ਅੱਜ ਭਾਬੀ, ਮੈਨੂੰ ਜਾਣ ਦੇ।
ਵੇ ਖੜ ਜਾ, ਤੇਰਾ ਮੂੰਹ ਕਿਵੇਂ ਲਾਲ ਜਿਹਾ ਹੋ ਗਿਆ?
ਮੂੰਹ ਲਾਲ, ਗੁੱਸਾ ਬਹੁਤ ਆ ਰਿਹਾ।
ਆਹ, ਗੁੱਸਾ ਚੜ ਰਿਹਾ ਤੈਨੂੰ, ਗੁੱਸਾ ਤਾਂ ਚੜਨਾ ਹੀ ਹੈ।
ਜਦੋਂ ਤੱਕ ਬਦਲਾ ਨਹੀਂ ਲੈਂਦਾ ਨਾ, ਜਦੋਂ ਤੱਕ ਉਮੀ ਫੋੜੇ ਉਹਦੇ ਨਹੀਂ ਮਾਰਦਾ ਪਿੱਛੇ ਮੈਂ, ਉਦੋਂ ਤੱਕ ਜੱਗੀ ਨੂੰ ਆਰਾਮ ਨਹੀਂ ਆਉਂਦਾ।
ਚੱਲ ਮੇਰੀ ਗੱਲ ਤਾਂ ਸੁਣੋ, ਆ ਜੂਗੀ ਬਿੰਦ ਝੱਟ ਨੂੰ ਘਰੀ ਆਊ, ਕੋਈ ਨਹੀਂ ਉਹਨੂੰ ਓਟਦਾ ਹੈਗਾ, ਇੱਥੇ ਹੀ ਆਊਗੀ, ਆਪਾਂ ਦੋਹੇ ਦੇਖਾਂਗੇ ਉਹਦੇ ਨਾਲ ਦੋ ਹੱਥ।
ਮੈਨੂੰ ਦੇਖ ਲੈਣ ਦੇ ਕਿੱਥੇ ਹੈ। ਡਰ ਉਹਦੇ ਵੀ ਦਿਲ 'ਚ ਹੈ, ਘਰੇ ਨਹੀਂ ਵੜਦੀ। ਮੈਨੂੰ ਜਾ ਆਉਣ ਦੇ ਇੱਕ ਵਾਰੀ ਭਾਬੀ।
ਕਿੱਥੇ ਰਹੂਗੀ ਹੋਰ ਉਹ?
ਨਾ ਤੂੰ ਬਸ ਹੁਣ ਜਿਹੜਾ ਤੈਨੂੰ ਸੁਨੇਹਾ ਆਊਗਾ, ਇਹ ਐਵੇਂ ਹੀ ਆਊਗਾ ਵੀ ਕੰਮ ਹੋ ਗਿਆ।
ਓਹੋ ਬੇ, ਕਿਤੇ ਹੋਰ ਨਾ ਦੁਬਾਰੇ ਛਿੱਤਰ ਖਾਈ। ਪਰ ਹੁਣ ਛਿੱਤਰ ਕਿਵੇਂ ਖਾਊ, ਮਾਲ ਹੀ ਤੇਜ਼ ਲੱਗਿਆ ਹੋਇਆ, ਹੁਣ ਨਹੀਂ ਛਿੱਤਰ ਖਾ ਕੇ ਆਉਂਦਾ ਇਹ।
ਲੈ ਹੁਣ ਬੋਲ ਤਾਂ ਮਾਰ ਲਿਆ, ਹੁਣ ਐ ਤਾਂ ਦੱਸ ਦੇ ਵੀ ਕੰਮ ਕੀ ਆ।
ਹਾਏ ਵੇ ਦਿਉਰਾ, ਬੋਲ ਤੈਨੂੰ ਤਾਂ ਮਾਰਿਆ ਸੀਗਾ ਆ, ਮੈਨੂੰ ਤਾਂ ਦੋ ਹਜ਼ਾਰ ਰੁਪਏ ਦੀ ਲੋੜ ਸੀਗੀ।
ਕੀ ਗੱਲ, ਨਾਜਰ ਵਾਲੇ ਮੁੱਕ ਗਏ?
ਤੇ ਸਾਰਾ ਦਿਨ ਤੇਰਾ ਚਿਹੜਾਂ 'ਚ ਹੀ ਨਿਕਲਦਾ ਹੁੰਦਾ, ਕਿਸੇ ਟਾਈਮ ਤਾਂ ਪੂਰਾ ਸੀਰੀਅਸ ਹੋ ਜਾਇਆ ਕਰ।
ਇਹ ਮੈਂ ਤਾਂ ਤਾਂ ਕਹਿੰਦਾ ਵੀ ਮੈਥੋਂ ਅੱਜ ਤੱਕ ਕਦੇ ਪੈਸੇ ਮੰਗੇ ਨਹੀਂ ਤੈਂ, ਨਾਜਰ ਦਾ ਤੈਨੂੰ ਕੋਈ ਚੀਜ਼ ਦੀ ਕਮੀ ਆਣੇ ਨਹੀਂ ਦਿੰਦਾ ਦੀ।
ਮੈਂ ਨਾਜਰ ਭਲਾ ਉਰੇ ਹੈਗਾ ਗਾ? ਜੇ ਨਾਜਰ ਹੁੰਦਾ ਫਿਰ ਮੈਨੂੰ ਕਿਸੇ ਚੀਜ਼ ਦੀ ਲੋੜ ਹੀ ਨਹੀਂ ਸੀ।
ਕੀ ਕਰੇਂਗੇ ਦੋ ਹਜ਼ਾਰ ਰੁਪਏ ਦਾ?
ਦੋ ਹਜ਼ਾਰ ਰੁਪਏ ਦਾ ਕਰੂੰਗੀ ਮੈਂ, ਖਲ ਡਗਾਉਣੀ ਹੈਗੀ, ਖਲ ਆਈ ਪਈ ਆ ਉੱਥੇ ਡੈਰੀ 'ਚ।
ਅੱਛਾ ਚੱਲ ਕੋਈ ਨਾ, ਮੈਂ ਤਾਂ ਤੈਨੂੰ ਐ ਕਹਿੰਦਾ ਸੀ, ਪਹਿਲਾਂ ਮੇਰੀ ਗੱਲ ਸੁਣ।
ਹਾਂ
ਮੈਂ ਸੁਣਿਆ ਸੀ ਕਹਿੰਦੇ ਤੇਰੇ 'ਚ ਫੂਲਣ ਦੇਵੀ ਦਾ ਉਹ ਆ ਗਈ ਤੀ ਆਤਮਾ।
ਤੇ ਆਤਮਾ ਹੀ ਬੜੀ ਆਈ।
ਕਹਿੰਦੇ ਉਹ ਜਿਹੜਾ ਉਹਨਾਂ ਦਾ ਉਹ ਆ ਚਰਨੂ ਕਾ ਜੱਗੀ ਆ, ਉਹ ਕੋੜ ਕਿੱਲਾ ਜਾ।
ਆਹੋ ਰੁੜ ਜਾਣਾ ਉਹ ਕੋੜ ਕਿੱਲਾ ਜਾ। ਹਾਂ
ਹਾਂ, ਕਹਿੰਦੇ ਕੁੱਟ-ਕੁੱਟ ਕੇ ਲੱਲੇ ਪਾ ਦਿੱਤਾ ਉਹਦੇ।
ਮੈਨੂੰ ਇੰਨੀਆਂ ਜਿਹੀਆਂ ਗੱਲਾਂ ਕਹਿ ਕੇ ਹਟਿਆ ਤਾਂ ਇਹਦਾ ਕੋਈ ਛੱਡਿਆ ਨਹੀਂ ਪਿੰਡ 'ਚ, ਤਾਂ ਇਹ ਬੰਦੇ ਕੀਤੇ ਫਲਾਨਾ ਕੀਤਾ ਤੇ ਸਾਡਾ ਘਰ ਖਾ ਗਏ। ਆ ਜਾਵੇ ਮਹਾ ਪਾਵਾਂ ਤੈਨੂੰ ਸੋਲੇ ਪਹਿਲਾਂ, ਫੇਰ ਕੀ, ਫਿਰ ਛੱਟ ਲਿਆ ਦੇ ਫੌੜਾ ਲਾਏ ਫੌੜਾ ਕਰਤਾ, ਮੈਂ ਤਾਂ ਬੱਦਰੀ ਫੜਾਤੀ।
ਫੇਰ ਬਈ ਪਾਲੋ ਕੌਣ ਕਹੇ ਫਿਰ ਕਹਿੰਦੇ। ਇੱਕ ਤਾਂ ਗੱਲ ਹੈਗੀ ਆ ਪਾਲੋ, ਉਹੀ ਮੇਰਾ ਸਾਲਾ ਕਹਿੰਦਾ ਕੱਲ ਦੀ ਕੋੜ ਕਿੱਲੀ ਸਤੀਰਾਂ ਨਾਲ ਜੱਫੇ, ਉਹੀ ਪੰਗੇ ਲੈਂਦਾ ਦੇਖ ਲੈ ਤੇਰੇ ਨਾਲ।
ਮੇਰੇ ਨਾਲ ਤਾਂ ਪੰਗਾ ਲਊ ਜਿਹੜਾ ਨਾ ਬਸਤਾਊ ਬਹੁਤ ਔਖਾ ਫੇਰ।
ਮੈਨੂੰ ਮੈਨੂੰ ਤਾਂ ਇਹ ਗੱਲ ਦਾ ਪਤਾ, ਪਰ ਉਹਦੇ ਤਾਂ ਕਰਮ ਫੁੱਟ ਗਏ ਤੇ ਜਿਹੜੇ ਨੇ ਪੰਗਾ ਲੈ ਲਿਆ ਤੇਰੇ ਨਾਲ।
ਹਾਂ ਜੇ ਕਿਤੇ ਮੇਰੇ ਡਿੱਕੇ ਚੜ ਜਾਂਦਾ ਮੈਂ ਗਲ ਗੁੱਠਾ ਦੇ ਦਿੰਦੀ ਉਹਨੂੰ।
ਨਾ ਸੌਰੀਏ ਜਾਨ ਤੋਂ ਨਹੀਂ ਮਾਰਨਾ ਹੈਗਾ, ਇਹੋ ਜਿਹਾ ਕੰਮ ਨਾ ਕਰਦੀ, ਕੇਸ ਬਣ ਜੂਗਾ, ਜੇਲ੍ਹ 'ਚ ਵਗ ਜੇਗੀ।
ਬੇ ਜੇਲ੍ਹ 'ਚ ਦੁਨੀਆ ਹੀ ਜਾਂਦੀ ਆ, ਜੇ ਮੈਂ ਵਗ ਜੂੰਗੀ ਤੁਹਾਡੇ ਵਰਗਿਆਂ ਨੂੰ ਕੋਈ ਘਾਟਾ ਪੈ ਜੂਗਾ?
ਹਾਂ, ਘਾਟਾ ਤਾਂ ਸਾਰੇ ਪਿੰਡ ਨੂੰ ਹੀ ਪੈ ਜੂ ਤੇਰਾ, ਘਾਟਾ ਦੀ ਗੱਲ ਨਾ ਕਰ, ਘਾਟਾ ਤਾਂ ਤੇਰੇ ਬਿਨਾਂ ਨਾ ਬਸ ਕਾਹਨੂੰ ਛੇੜੇ ਛੇੜਦੀ ਆ।
ਬੇ ਗੱਲ ਤੇਰੀ ਸਹੀ ਆ, ਸਾਰੇ ਪਿੰਡ 'ਚ ਪਾਲੋ ਪਾਲੋ ਹੁੰਦੀ ਰਹਿੰਦੀ ਹੈਗੀ ਆ, ਜਿਹੜੇ ਨੂੰ ਮਰਜ਼ੀ ਪੁੱਛ ਲਾ, ਹਰ ਇੱਕ ਕਹਿੰਦਾ ਪਾਲੋ ਕਿੱਥੇ ਚੱਲੀ ਸੀ, ਲੈ ਪਤਾ ਨਹੀਂ ਪਾਲੋ ਹੀ ਰਹਿੰਦੀ ਆ ਸਾਰੇ ਪਿੰਡ 'ਚ ਸਾਰਿਆਂ ਨੂੰ।
ਇੱਕ ਤਾਂ ਇੱਕ ਤਾਂ ਕੋੜ ਨੇ ਦੇਖ, ਇੱਕ ਤਾਂ ਤੇਰਾ ਸਰੀਰ ਵਧੀਆ, ਫਿਟਿੰਗ ਵਾਲਾ ਸਰੀਰ ਆ ਜਮੀ ਐਨ, ਜਿਵੇਂ ਆਪਣਾ ਮਿਸਤਰੀ ਨਹੀਂ ਐਨ ਗਰਮਾਲਾ ਮਾਰ ਕੇ ਚੰਗੀ ਜੀ ਕੰਧ ਤੇ ਲਪਈ ਕਰਦਾ ਹੁੰਦਾ, ਉਹੀ ਜਿਹਾ ਸਰੀਰ ਆ ਤੇਰਾ। ਦੂਜਾ ਨੰਬਰ ਭਾਈ ਤੂੰ ਭੋਲੀਆਂ ਦੇਖ, ਕਿਸੇ ਨੂੰ ਕੁਛ ਕਹਿੰਦੀ ਨਹੀਂ, ਹਰੇਕ ਦੇ ਕੰਮ ਆਉਂਦੀ ਆ ਹੈ। ਔਰ ਤੀਜਾ ਨੰਬਰ ਰਹੀ ਗੱਲ, ਜੇ ਹੁਣ ਭਾਈ ਜਾਣ ਜਾਣ ਕੇ ਕੋਈ ਕੋਈ ਆ ਕੇ ਮੁੰਨੀ ਨਾਲ ਖੇਹੂਗਾ ਫਿਰ ਤਾਂ ਮਰੂਗੀ। ਸਿਆਣੇ ਕਹਿੰਦੇ ਨਹੀਂ, ਗਿੱਦੜ ਦੀ ਮੌਤ ਆਉਂਦੀ ਹੈ ਜਦੋਂ ਉਹ ਸ਼ਹਿਰ ਕਣੀ ਜਾਂ ਪਿੰਡ ਕਣੀ ਭੱਜਦਾ ਹੁੰਦਾ।
ਨਹੀਂ, ਇਹ ਪਾਲੋ ਕੰਨੀ ਭੱਜਦੇ ਨੇ।
ਬਾ
ਨਾਲੇ ਊਂ ਇੱਕ ਗੱਲ ਸੁਣ ਲੈ ਮੱਘਰ ਸਿਆ, ਮੇਰੀ ਮਾਂ ਨੇ ਮੈਂ ਜੰਮੀ ਸੋਹਣੀ ਆ, ਤਾਂ ਹੀ ਤਾਰੀਫਾਂ ਹੁੰਦੀਆਂ ਨੇ ਮੇਰੀਆਂ ਪਿੰਡ 'ਚ।
ਉਹ ਤਾਂ ਕੋੜ ਨਹੀਂ, ਹੁਣ ਤੈਨੂੰ ਮੈਂ ਕੀ ਕਹਾਂ, ਤੂੰ ਉਹ ਲੈਣ ਤੇ ਆਉਂਦੀ ਤਾਂ ਕੋਈ ਨਹੀਂ।
ਕੀ ਹੋ ਗਿਆ?
ਮੈਂ ਤਾਂ ਐਂ ਕਹਿੰਦਾ ਸੀ, ਮੈਂ ਉਹਦੇ ਕਰਮ ਮਾੜੇ ਤੇ ਜੱਗੀ ਤੇ ਜਿਹੜਾ ਤੇਰੇ ਨਾਲ ਪੰਗਾ ਲੈ ਲਿਆ।
ਹਾਂ,
ਲੈ ਕਰ, ਮੈਂ ਤੈਨੂੰ ਲਿਆ ਕੇ ਦਿੰਦਾ ਘਰੋਂ ਪੈਸੇ, ਹੁਣ ਤਾਂ ਨਹੀਂ ਹੈਗੇ ਮੇਰੀ ਜੇਬ 'ਚ ਦੇਖ।
ਜਾਏ ਕਰ, ਭੱਜ ਕੇ ਜਾ, ਮੈਂ ਉਰੀਆਂ ਬਾੜੇ 'ਚ, ਜਾਂ ਤੂੰ ਲੈ ਕੇ ਆ ਭੱਜ ਕੇ ਪੈਸੇ।
ਮੈਂ ਲਿਆਨਾ ਬਸ, ਹੁਣ ਤਾਂ ਦੇਖ ਮੇਰੀ ਜੇਬ 'ਚ ਜਰਦੇ ਵਾਲੀ ਪੁੜੀ ਐ ਕੱਲੀ।
ਬੇ ਜਰਦਾ ਤਾਂ ਮੈਂ ਕੀ ਕਰਨਾਗਾ।
ਤੂੰ ਚਾਰ ਪਾਥੀਆਂ ਥੱਲ, ਮੈਂ ਹੁਣੇ ਆਇਆ।
ਆਏ ਹਾਏ, ਬਾ ਭੱਜ ਕੇ ਜਾ ਕਰ, ਮੈਂ ਬੱਠਲ ਭਰਦੇ ਭਰਦੇ ਮੁੜਿਆ ਕਰਾਂ, ਹਵਾ ਦੇ ਬਰੋਲੇ ਤੇ ਆ ਜਾ। ਲੈ ਪਾਥੀਆਂ ਚੱਕ ਪਾ ਲੋ, ਦੋ ਹਜ਼ਾਰ ਦਾ ਹੱਲ ਤਾਂ ਹੋ ਗਿਆ ਤੇਰਾ।
ਅੱਜ ਨਹੀਂ ਛੱਡਦਾ ਮੇਰੇ ਸਾਲੀ ਨੂੰ। ਪਾਲੋ ਪੁੱਠਾ ਪੰਗਾ ਲੈ ਲਿਆ ਬੋਕ ਦੇ ਸਿੰਘਾਂ ਨੂੰ ਹੱਥ ਲਾ ਕੇ। ਕਿਰਾਂ ਦਿਖਤਾਂ ਜਾ ਬੈਰ ਨੇ, ਕਿੱਥੇ ਜਾਏਂਗੀ? ਇੱਥੇ ਹੀ ਫਿਰਦੀ ਹੋਣੀ ਬਾੜੇ ਬੂੜਿਆਂ 'ਚ। ਚੱਲ। ਕਿਉਂ ਲੈਂਦੀ ਨਹੀਂ ਜੱਗੀ ਨਾਲ ਪੰਗੇ? ਜੱਗੀ ਨੂੰ ਐਵੇਂ ਜਾਣਦੀ ਸੀ, ਪਿਆ ਕਰਿਆ ਕੰਮ। ਚੱਲ ਏ ਮਨਾ,
ਬੇ ਜੱਗੀ,
ਖੜ ਜਾ, ਤੈਨੂੰ ਮੈਂ ਦੱਸਦਾ, ਤੂੰ ਮਰੀ ਨਹੀਂ।
ਬੇ ਕੋਈ ਚਮਚੇ ਨਾਲ ਵੀ ਮਰਦਾ ਹੁੰਦਾ ਹੈਗਾ?
ਭਾਬੀ, ਵਾਰਨਿੰਗ ਫਿਲਮ 'ਚ ਤਾਂ ਮਰ ਗਿਆ ਸੀ ਚਮਚੇ ਨਾਲ ਬੰਦਾ।
ਬੇ ਇੱਧਰ ਆ, ਤੇਰਾ ਬੇੜਾ ਪੈ ਜੇ ਤੇਰਾ। ਪਹਿਲਾਂ ਤੂੰ ਐਂ ਦੱਸ ਮੈਨੂੰ, ਮਰਨ ਕਿਹੜੇ ਹਿਸਾਬ ਤੇ ਆਇਆ, ਮਰਨ ਕਿਹੜੇ ਹਿਸਾਬ ਤੇ ਆਇਆ, ਮਰਨ
ਪਹਿਲਾਂ ਢੂਹੀ ਲਾਤੀ, ਹੱਥ ਤੋੜਤਾ।
ਤੇਰਾ ਬੇੜਾ ਪੈ ਜੇ ਤੇਰਾ, ਖੜ ਜਾ ਰੁੱਟ ਜਾਣਿਆ ਹੈ। ਚੱਲ ਪਾ ਪਾਥੀਆਂ ਪਾ ਲੋ, ਇਹਦਾ ਤਾਂ ਰੋਜ਼ ਦਾ ਕੰਮ ਹੋ ਗਿਆ।
ਉਹ ਕੰਮਾਂ ਨੂੰ ਤਾਂ ਮੈਂ ਫੋਰਾ ਲਾਉਣੀ ਐ, ਕੰਮ ਵੀ ਇਹਦੇ ਕਰਕੇ ਕਰਦੀ ਐ ਵੀ ਰੋਜ਼ ਭੋਰਾ ਕ ਖਾ ਲੈਨੀ ਐ, ਪਰ ਮੈਂ ਕਿੰਨਾ ਕੁ ਚਿਰ ਖਾਂਦੀ ਰਹੂੰਗੀ? ਇਹ ਤਾਂ ਮੈਂ ਇੱਕ ਤਰ੍ਹਾਂ ਦਾ ਸਰੀਰ ਨੂੰ ਬੈਲ ਹੀ ਲਾ ਰੱਖਿਆਗਾ। ਨਪੁੱਤਿਆਂ ਦੀ ਆਉਂਦੀ ਕਿਹੜਾ ਸਸਤੀ ਐ, ਦੋ ਢਾਈ ਹਜ਼ਾਰ ਨੂੰ ਤੋਲ ਹੈਗਾ। ਐਂ ਤਾਂ ਮੈਂ ਸਾਰਾ ਘਰ ਲਟਾ ਕਰ ਦੂੰਗੀ ਤਾਂ ਸਿਆਪਾ ਹੀ ਹੋ ਗਿਆ ਜਾਨ ਨੂੰ। ਐ ਤਾਂ ਰੁਪਈਆ ਨਹੀਂ ਜੁੜਨਾ ਹੈਗਾ, ਜੁੜਿਆ ਵੀ ਨਹੀਂ ਹੈਗਾ ਨਾ ਬੰਦਾ ਚੱਜਦਾ ਵੀ ਉਹ ਕੁਛ ਕਮਾਉਂਦਾ ਹੋਵੇ।
ਚਰਨੋ ਭਾਬੀ,
ਬੇ ਹਾਂ।
ਕਮਾਲ ਹੈ ਭਾਬੀ ਤੇਰੇ ਵਾਲੀ ਹਨਾ, ਜਦੋਂ ਵੀ ਆਉਣਾ ਤੈਨੂੰ ਕੋਈ ਨਾ ਕੋਈ ਕੰਮ ਕਰਦੀ ਨੂੰ ਦੇਖਦਾ, ਕਦੇ ਵਿਹਲੀ ਨਹੀਂ ਦੇਖਿਆ ਹੈਗਾ ਮੈਂ ਤਾਂ ਤੈਨੂੰ।
ਬੇ ਕੁੰਡੇ, ਕੰਮ ਹੀ ਬੰਦੇ ਦਾ ਕਰਮ ਹੁੰਦਾ। ਕੰਮ ਤਾਂ ਹੁਣ ਕਰਨੀ ਐ, ਡੰਗਰ ਪਸ਼ੂ ਰੱਖ ਰੱਖਿਆ, ਗੋਹਾ ਪੱਥਦੀਆਂ ਉੱਥੇ ਆਪਦਾ, ਸਰਦੀ 'ਚ ਮੌਜ ਕਰਦੀ ਐ, ਠੰਡ 'ਚ।
ਉਹ ਤਾਂ ਠੀਕ ਹੈ ਭਾਬੀ, ਪਰ ਨਾਜਰ ਨੂੰ ਨਾ ਤੇਰੀ ਕਦਰ ਨਹੀਂ ਹੈਗੀ ਬਾਈ ਨੂੰ। ਮੇਰੇ ਹੁੰਦੀ ਕਿਤੇ ਘਰ ਵਾਲੀ ਇੰਨਾ ਕੰਮ ਕਰਦੀ, ਮਜਾਲ ਐ ਮੈਂ ਭੂੰਜੇ ਪੈਰ ਲੱਗਣ ਦਿੰਦਾ। ਆਹ ਦੇਖੀ ਆ ਗੋਹੇ 'ਚ ਹੱਥ ਲਵੇੜ ਰੱਖੇ ਨੇ ਓਏ, ਆ ਹੱਥ ਆ ਗੋਹੇ 'ਚ ਲਵੇੜਨ ਵਾਲੇ ਨੇ।
ਬੇ ਜੇ ਮੇਰੀ ਗੱਲ ਸੁਣ, ਫਿਰ ਹੋਰ ਇਹਨਾਂ ਦਾ ਚਾਰ ਪਾਉਣਾ ਹੈ ਸਰੀਰ ਦਾ? ਜੇ ਕੰਮ ਕਰਾਂਗੇ ਗੋਹਾ ਪੱਥਦੇ ਤਾਂ ਹੀ ਤਾਂ ਹੱਥ ਨੇ ਕੌਲਾ ਭਰ ਕੇ ਦੁੱਧ ਦਾ ਪੀ ਲੈਣੀ ਐ ਮੈਂ।
ਚਲ ਉਹ ਵੀ ਤੇਰੀ ਗੱਲ ਠੀਕ ਹੈ, ਮੈਂ ਤਾਂ ਘੋਟਣਾ ਜਾਂ ਮੋੜਨਾ ਇਹਦੀ ਤੁਹਾਡਾ ਬੇਬੇ ਲੈ ਗਈ ਹੁਣੀ ਸਾਗ ਵਾਸਤੇ।
ਲੈ ਦੱਸ, ਨਹੀਂ, ਮੈਂ ਆਪਦੇ ਚਿੱਤ ਚਿੱਤ 'ਚ ਸੋਚੀ ਜਾਂਦੀ ਹਾਂ, ਮੈਂ ਕਿਹਾ ਇਹ ਕਿੱਧਰ ਰੱਖਤਾ ਮੈਂ, ਕਿ ਕਿਸੇ ਨੂੰ ਫੜਾ ਬੈਠੀ। ਮੇਰੇ ਨੀ ਦਿਮਾਗ 'ਚ ਆਇਆ ਵੀ ਕਿੱਧਰ ਰੱਖਿਆਗਾ ਮੈਂ ਇਹ।
ਉਹ ਬੇਬੇ ਲੈ ਗਈ ਦੀ, ਮੈਂ ਤਾਂ ਮਹਾ ਚੱਲ ਜਾ ਕੇ ਫੜਾਇਆ ਆਉਣਾ।
ਉਹ ਤਾਈ ਤਾਂ ਲੈ ਗਈ ਸੀ, ਉਹ ਠੀਕ ਹੈ?
ਹੁਣ ਹਾਂ ਠੀਕ, ਹੱਥ ਲਿਬੜ ਰਹੇ, ਮੈਂ ਰੱਖ ਕੇ ਆਵਾਂ ਅੰਦਰ, ਕਿਵੇਂ ਕਰਨਾ ਹੁਣ?
ਲੈ ਦੇਖ ਲੈ, ਮੇਰੇ ਕੀ ਹੱਥ ਨਹੀਂ ਹੈਗੇ ਵੇ। ਤੂੰ ਵੀ ਬਹੁਤ ਠਰਕ ਭੋਰਦਾ ਹਨਾ।
ਉਹ ਭਾਬੀ ਤੂੰ ਤਾਂ ਉਵੇਂ ਬੋਲੀ ਜਾਨੀ ਆ, ਮੈਂ ਤਾਂ ਤੇਰੀ ਤਾਰੀਫ ਕਰਦਾ, ਦਿਲੋਂ ਕਰਦਾ, ਗਲਤ ਥੋੜੀ ਕਹਿਣਾ ਮੈਂ ਕੁਛ।
ਮੇਰੀਆਂ ਤਾਰੀਫਾਂ ਤੂੰ ਆਪ ਹੀ ਕਰਦਾ। ਉਹ ਅੱਜ ਕੱਲ ਸਾਡੇ ਗਵਾਂਢ 'ਚ ਤੂੰ ਜ਼ਿਆਦਾ ਨਹੀਂ ਗੇੜੇ ਜੇ ਮਾਰਨ ਲੱਗ ਗਿਆ?
ਗਮਾਨ ਚ ਲੈ ਭਾਬੀ ਕਹੀਆਂ ਬੋਲੀਆਂ ਗੱਲਾਂ ਕਰੀ ਜਾਨੀ ਐ। ਉਹ ਸਾਰੇ ਪਿੰਡ 'ਚ ਵਰਤਣਾ ਪੈਂਦਾ ਭਈ, ਆਉਣਾ ਜਾਣਾ ਤਾਂ ਪੈਂਦਾ, ਸਾਰਿਆਂ ਦੇ ਆਉਣਾ ਜਾਣਾ ਮੈਂ ਤਾਂ ਹੁਣ।
ਹਾਂ, ਸਹੀ ਗੱਲ ਹੈ, ਕੋਈ ਚੀਜ਼ ਦੀ ਵੀ ਲੋੜ ਪੈ ਜਾਂਦੀ ਹੁੰਦੀ ਹੈ ਹਨਾ।
ਲੈ ਹੋਰ ਸੌ ਲੋੜ ਪੈ ਜਾਂਦੀ ਹੈ ਚੀਜ਼ ਦੀ, ਕਈ ਵਾਰੀ ਦੇਣੀ ਵੀ ਪੈ ਜਾਂਦੀ ਹੈ ਚੀਜ਼, ਕਈ ਵਾਰੀ ਲੈਣੀ ਵੀ ਪੈ ਜਾਂਦੀ ਹੈ।
ਮੇਰੀ ਗੱਲ ਸੁਣ ਕੁੰਡੇ, ਭਾਬੀ ਤੋਂ ਲੁਕੋ ਨਾ ਰੱਖ, ਗਵਾਂਢ ਹੀ ਹੈ, ਗਵਾਂਢ 'ਚ ਜਿਹੜਾ ਕੁਛ ਹੁੰਦਾ ਨਾ ਸਾਨੂੰ ਪਤਾ ਲੱਗਦਾ ਹੈ ਵੀ ਗਵਾਂਢ 'ਚ ਕੀ ਹੁੰਦਾ। ਆ ਪਾਲੋ ਕੀ ਕਰਨ ਆਇਆ ਸੀ ਕੱਲ?
ਉਹ ਲੈ ਭਾਬੀ, ਉਹ ਤਾਂ ਬੇਬੇ ਨੇ ਭੇਜਿਆ ਤੀ ਮੈਨੂੰ ਗਹਾਰੇ ਤੇ ਗੋਹਾ ਲਾਉਣਾ ਦੀ, ਤਾਂ ਆਇਆ ਦੀ ਮੈਂ ਤਾਂ।
ਆਹੋ ਆਹੋ, ਕਿੰਨੀਆਂ ਗੱਲਾਂ ਆਉਂਦੇ, ਗੱਲ ਤਾਂ ਘੜੀ ਰੱਖਦਾ ਵੀ ਬਸ ਕਿਹੜੀ ਗੱਲ ਦਾ ਸਵਾਲ ਆ ਜਵਾਬ ਮੈਂ ਐਂ ਦੇ ਦੂੰ ਠਾ ਦੇਣੀ ਹਨਾ। ਮੈਨੂੰ ਪਤਾ ਅੰਦਰੋਂ ਜਿਹੜੀਆਂ ਬਾਜਾਂ ਦੇ ਹਾਏ ਬੂ ਮਾਰਤੀ, ਮੈਨੂੰ ਪਤਾ ਗੱਲ ਕਿੱਥੇ ਸੀ ਉਹ।
ਉਹ ਬੌਲੀ ਕੀ ਕਹੀ ਜਾਂਦੀ ਆ, ਉਹ ਤਾਂ ਵਿਚਾਰੀ ਦੇ ਪੈਰ 'ਚ ਚੁੱਕ ਪੈ ਰਹੀ ਸੀ, ਉਹ ਗਿੱਟੇ ਨੂੰ ਮਰੋੜ ਆ ਗਈ, ਪਤਾ ਨਹੀਂ ਕਿੱਥੇ ਗਈ ਸੀਗੀ ਉਹ।
ਉਹਦੇ ਕਾਹਦੀ ਚੁੱਕ ਪੈ ਗਈ?
ਉਹ ਲਾਲਚਣ ਤਾਂ ਹੈਗੀ ਆ, ਉਹ ਹਰਾ ਵੱਢਣ ਗਈ ਸੀ ਮੱਘਰ ਕੇ, ਥੱਬਾ ਕਰ ਲਿਆ, ਐਡਾ ਪੈਰ ਮੁੱਸ ਗਿਆ ਉਹਦਾ।
ਬਸ ਮੇਰੀ ਗੱਲ ਸੁਣ ਕੁੰਡੇ, ਇਹਦੀਆਂ ਗੱਲਾਂ 'ਚ ਨਾ ਜੀ ਬਹੁਤ ਹਰਾਮਣ ਤੀਵੀਂ ਆ। ਪਹਿਲਾਂ ਮੇਰਾ ਘਰ ਜਾੜੀ ਬੈਠੀ ਹੈ, ਮੇਰਾ ਘਰ ਪੱਟੀ ਜਾਂਦੀ ਹੈ ਨਾ ਜੀ ਇਹਦੀਆਂ ਗੱਲਾਂ 'ਚ। ਹੁਣ ਤਾਂ ਤੈਨੂੰ ਪਿੰਡ ਦੇ ਸਾਰੇ ਚੰਗਾ ਕਹਿੰਦੇ ਨੇ।
ਉਹ ਮੈਨੂੰ ਪਤਾ ਹੈ ਭਾਬੀ ਕਾਹਨੂੰ ਆਉਣਾ ਮੈਂ ਉਹਦੀਆਂ ਗੱਲਾਂ ਦੇ ਵਿੱਚ, ਉਹ ਤਾਂ ਮੈਂ ਉਹਦਾ ਪੈਰ ਸੈੱਟ ਕਰਦਾ ਸੀ ਤਾਂ ਹਾਈ ਬੂ ਕਰਦੀ ਸੀ ਉਹ।
ਤੈਨੂੰ ਕੀ ਲੋੜ ਸੀ ਪੈਰ ਸੈੱਟ ਕਰਨ ਦੀ?
ਨਾ ਨਾਲੇ ਤੂੰ ਤੂੰ ਮੈਨੂੰ ਐਂ ਦੱਸ ਭਾਬੀ, ਤੈਂ ਕਿੱਥੋਂ ਦੇਖ ਲਿਆ?
ਅੱਗ ਲੱਗੇ ਪਰ ਇਹਨੂੰ ਖੜ ਕੇ
ਤੂੰ ਲੋਕਾਂ ਦੇ ਝਾਕੀ ਲੈਂਦੀ ਰਹਿਣੀ ਹੈ।
ਚੱਕ ਕੇ ਲਵਾਣਾ, ਗਵਾਂਢ 'ਚ ਪਤਾ ਨਹੀਂ ਲੱਗਦਾ ਕੀ ਕੁਛ ਹੁੰਦਾ ਹੈ। ਹੈਂ, ਮੈਂ ਤਾਂ ਇੱਕ ਘਰ ਦੀ ਖਬਰ ਆ ਵੀ ਕਿਹੜੇ ਘਰ 'ਚ ਪਿੰਡ 'ਚ ਕੀ ਕੁਛ ਹੋਈ ਜਾਂਦਾ, ਐਵੇਂ ਨਾ ਜਾਣੀ ਮੈਨੂੰ।
ਉਹ ਭਾਬੀ ਕਿਉਂ ਗੱਲਾਂ ਦੀਆਂ ਡਾਰਾਂ ਬਣਾਉਣੀਆਂ ਹੈ?
ਹਾਂ, ਉਹ ਤਾਂ ਮੇਰਾ ਬੰਦਾ ਹੀ ਨਹੀਂ ਚੱਜ ਦਾ।
ਐਂ ਤਾਂ ਮੈਂ ਹੁਣ ਤੇਰੇ ਲਵੇ ਆਹ ਘੋਟਣਾ ਮੋੜਨਾ ਆ, ਆ ਹੁਣ ਫਿਰ ਹੋਰ ਗੱਲਾਂ ਬਣਾ ਦੇਣਗੇ ਲੋਕ।
ਐਂ ਕਿਵੇਂ ਬਣਾ ਦਿੰਦੇ? ਮੇਰੇ ਨਾਲ ਗੱਲ ਜੋੜ ਕੇ ਤਾਂ ਦੇਖੇ ਕੋਈ।
ਲੈ ਐਂ ਤਾਂ ਹੁਣ ਕੀ ਪਤਾ ਪਾਲੋ ਖੜੀ ਹੋਵੇ, ਪਾਲੋ ਗੱਲ ਬਣਾ ਦੂਗੀ ਫੇਰ।
ਹਾਂ, ਐਂ ਕਿਵੇਂ ਬਣਾ, ਇਹ ਗੱਲ ਬਣਾ ਦੂਗੀ, ਇਹ ਮੇਰੇ ਮੂਹਰੇ ਬੋਲ ਜੂਗੀ।
ਉਹ ਚੱਲ ਚੰਗਾ, ਲੈ ਤੂੰ ਆ ਫੜਾ ਤੇਰਾ ਮੈਂ ਇੱਧਰ ਰੱਖ ਦਿੰਨਾ, ਠੀਕ ਹੈ, ਆਪਦਾ ਲੈ ਜੀ।
ਤੂੰ ਇੱਥੇ ਰੱਖ ਦੇ ਵੇ, ਇੱਥੇ ਹੀ ਕਿਤੇ ਰੱਖ ਦੇ। ਹੁਣ ਤਾਂ ਮੇਰੇ ਹੱਥ ਕੇਰਾਂ ਲਿਬੜੇ ਹੋਏ ਨੇ।
ਤੂੰ ਵੀ ਭਾਬੀ ਗੱਲਾਂ ਬਣਾਉਣ ਲੱਗ ਗਈ, ਤੇਰੇ ਤੋਂ ਉਮੀਦ ਹੈ ਨਹੀਂ ਦੀ ਮੈਨੂੰ ਇਹ। ਮੈਂ ਤਾਂ ਤੈਨੂੰ ਸਿਆਣੀ ਸਮਝਦਾ ਸੀਗਾ।
ਅਮੀਰ ਦੀ ਗੱਲ ਨਹੀਂ, ਮੇਰੀ ਗੱਲ ਸੁਣ ਲੈ, ਤੂੰ ਇਹਦੀਆਂ ਗੱਲਾਂ 'ਚ ਨਾ ਜੀ।
ਸੱਚ ਕਹਿੰਦੇ ਨੇ ਸਿਆਣੇ, ਬਿੱਲੀ ਅੱਖਾਂ ਤੇ ਯਕੀਨ ਨਹੀਂ ਕਰਿਆ ਕਰਦੇ ਹੈਗੇ।
ਵੇ ਇੰਨੀਆਂ ਵੀ ਬਿੱਲੀਆਂ ਨਹੀਂ ਬਣਿਆ ਬਿੱਲੀਆਂ ਅੱਖਾਂ ਦਾ। ਦੇਖ ਲਾ, ਆਹਾ ਕਹਿੰਦੀ ਨਾ ਬਿੱਲੀ ਅੱਖੀ। ਹੁਣ ਤਾਂ ਤੂੰ ਜਮੀ ਆਇਆ ਹੋਏਗਾ ਇਹਦੇ ਕੋਲੇ ਜਿਹੜਾ ਮੈਨੂੰ ਬਿੱਲੀਆਂ ਅੱਖਾਂ ਵਾਲੀ ਕਹਿ ਗਿਆ, ਹਰਾਮੀ ਕਿਸੇ ਥਾਂ ਦਾ। ਕਿਉਂ ਵੇ ਖੁੱਲਿਆ ਲਾਇਆ ਛਿੱਤਰ, ਚੰਗੀ ਛਿੱਤਰ ਫਰੇਡ ਕਰਕੇ ਆਇਆ ਲੱਗਦਾ ਮੈਨੂੰ ਤਾਂ। ਕੀ ਗੱਲ ਬੋਲਿਆ ਨਹੀਂ?
ਇਹ ਕੀ ਕਰਾਂ ਭਾਬੀ, ਮੇਰੇ ਤਾਂ ਪਾਣੀ ਸਿਰ ਤੋਂ ਲੰਘ ਗਿਆ।
ਕੀ ਹੋ ਗਿਆ, ਲੱਭੀ ਨਹੀਂ ਹੈਗੀ?
ਮਹਲਾ ਚਮਚੇ ਨਾਲ ਮਾਰ ਦੂੰਗਾ, ਮਾਰਿਆ ਗਰਦਨ ਤੇ ਚਮਚਾ, ਚਮਚੇ ਹੀ ਮੁੱਸ ਗਿਆ। ਲੋਹਾ ਹੈ ਲੋਹਾ ਕੰਜਰਾਂ ਦੀ। ਆਹ ਦੇਖ ਲੈ, ਲੈ ਟੱਕਰ ਗਈ ਕੀ, ਬਾੜੇ 'ਚ ਬੈਠੀ ਤੇ ਜੀ ਤਾਂ ਕਰਦਾ
ਟੱਕਰ ਗਈ ਸੀ ਤੈਨੂੰ? ਤੇਰਾ ਚਮਚਾ ਬੜਾ ਖਲਪਾੜਾ ਕਰੂਗਾ ਉਹਦੀਆਂ ਦੋ ਮਰ ਜਾਣੇ, ਚਮਚਾ ਵੀ ਖਰਾਬ ਕਰਤਾ, ਛਿੱਤਰ ਖਾ ਕੇ ਆ ਗਿਆ।
ਦੋ ਵਾਰੀ ਕੁੱਟਦਾ ਭਾਬੀ ਮੈਨੂੰ ਤਾਂ।
ਹਾਏ ਬੇ ਤੇਰਾ ਬੇੜਾ ਬਹਿ ਜੇ, ਮਰਨਿਆ ਮਰਨਿਆ, ਤੂੰ ਤਾਂ ਛਿੱਤਰ ਖਾ ਕੇ ਫੇਰ ਆ ਗਿਆ ਹੈ।
ਨਾ ਹੁਣ ਜੱਗੀ ਦੇ ਕਰਮਾਂ 'ਚ ਕੁੱਟੇ ਆ, ਤੂੰ ਵੀ ਮਾਰੀ ਜਾਂਦੀ ਆ, ਉਹਨੇ ਵੀ ਦੋ ਵਾਰੀ ਕੁੱਟਦਾ।
ਤੁਹਾਡੇ ਤਾਂ ਦੋਹਾਂ ਦੇ ਕੰਜਰਾਂ ਦੇ ਕੁੱਟੀ ਲਿਖੀ ਹੋਈ ਐ।
ਬਾਹਰੋਂ ਖਾ ਖਾ ਕੇ ਉਹ ਤੋਂ ਆ ਜਾਂਦਾ ਛਿੱਤਰ। ਜੇ ਹੋਰ ਕਿਸੇ ਨੇ ਮਾਰੇ ਹੁੰਦੇ ਮੈਂ ਜਰ ਵੀ ਲੈਂਦੀ, ਪਰ ਇਹ ਤੋਂ ਨਹੀਂ ਖਾਦੇ ਹੋਏ ਛਿੱਤਰ ਮੈਥੋਂ ਜਰੇ ਜਾਂਦੇਗੇ।
ਤਰਕੀਬ ਲਾ ਭਾਬੀ ਕੋਈ ਤਰਕੀਬ ਆ,
ਕੀ ਤਰਕੀਬ ਲਾਵਾਂ? ਅੱਗ ਸਵਾਹ ਲਾਵਾਂ ਤਰਕੀਬ ਮੈਂ। ਮੈਂ ਤਾਂ ਇੰਨਾ ਸੋਹਣਾ ਮਾਲ ਖਵਾਇਆ ਸੀ, ਮੇਰਾ ਤਾਂ ਉਹ ਵੀ ਐਵੇਂ ਹੀ ਗਿਆ।
ਮਾਰਾਂਗੇ।
ਐਂ ਪਤਾ ਹੁੰਦਾ ਨਾ ਹੀ ਖਵਾਉਂਦੀ।
ਕੀ ਖਵਾਦੀ?
ਕੁਛ ਨਹੀਂ।
ਨਸ਼ੇ ਵਾਲੀ ਚੀਜ਼ ਤਾਂ ਨਹੀਂ ਖਵਾਤੀ ਕਿਤੇ, ਤਾਂ ਹੀ ਨਾ ਦਿਮਾਗ ਲੱਗ ਗਿਆ ਹੋਵੇ।
ਕਿਹੜੀ ਨਸ਼ੇ ਵਾਲੀ? ਨਸ਼ਾ ਧਰ ਕੇ ਗਿਆ ਸੀ, ਧਰ ਕੇ ਗਿਆ ਸੀ ਤੂੰ ਅੰਦਰ ਨਸ਼ਾ।
ਫਿਰ ਮਾਲ ਮਾਲ ਕੀ ਹੁੰਦਾ ਹੈ?
ਜੇ ਤੂੰ ਤੁਰਦਾ ਲੱਗ, ਕੁਛ ਨਹੀਂ ਹੁੰਦਾ, ਜੇ ਭੱਜ ਅੰਦਰ। ਉਹੀ ਬੋਲੀ ਜਾਂਦਾ ਹੈਗਾ।
ਕੱਢੂਗਾ ਉਹਦਾ ਕੰਡਾ ਤਾਂ,
ਨਾ ਪੰਗਾ ਲਿਆ ਕਰ, ਨਾ ਲਿਆ ਕਰ, ਮੈਂ ਤੈਨੂੰ ਪਹਿਲਾਂ ਕਿਹਾ ਸੀ।
ਉਹ
ਮਰਨੇ ਰੋਂਦੇ ਜਾਣਗੇ, ਮਰਿਆਂ ਦਾ ਸੁਨੇਹਾ ਲਿਆਉਣਗੇ।
ਕੱਢੂਗਾ ਉਹਦਾ ਕੰਡਾ ਤਾਂ।
ਤੂੰ ਤਾਂ ਕਿਤੇ ਹੋਰ ਨਾ ਕੱਢ ਲੈ ਕੰਡਾ। ਤੁਰ ਜਾ, ਤੁਰ ਜਾ, ਮੈਂ ਕਿਹਾ ਠੰਡੇ ਠੰਡੇ ਤੁਰ ਜਾ, ਮੈਥੋਂ ਛਿੱਤਰ ਖਾਏਗਾ। ਮਰਨਾ ਉਹ ਤੋਂ ਛਿੱਤਰ ਖਾ ਕੇ ਆ ਗਿਆ, ਦੇਖ ਲੈ। ਅਗਲੀ ਹੁਣ ਮੈਨੂੰ ਮਿਹਣੇ ਮਾਰਨ ਲੱਗ ਜੂਗੀ ਵੀ ਚਰਨੋ ਤੂੰ ਬੋਲਣ ਨੂੰ ਕੀ ਮਰਦੀ ਐ, ਤੇਰਾ ਦਿਓਰ ਮੈਂ ਕੁੱਟਿਆ। ਬੰਦਾ ਤਾਂ ਪੱਟੀ ਬੈਠੀ ਐ, ਬੰਦਾ ਵੀ ਪਤਾ ਨਹੀਂ ਮੇਰੀ ਪਿੱਠ ਪਿੱਛੇ ਕਿੰਨੇ ਕੁ ਛਿੱਤਰ ਖਾਂਦਾ ਹੋਊ ਉਹ ਤੋਂ, ਬਸ਼ਰਮ ਕਿਸੇ ਥਾਂ ਦਾ। ਪੈ ਜਾ ਹੁਣ ਅੰਦਰ, ਹੁਣ ਨੀ ਤੇਰੀਆਂ ਨਾੜਾਂ ਲੇਸੀਆਂ ਜਾਂਦੀਆਂ। ਬਾਰ-ਬਾਰ ਤੈਨੂੰ ਮੈਂ ਹਲਦੀ ਵਾਲਾ ਦੁੱਧ ਹੀ ਪਿਆਈ ਜਾਊਂਗੀ। ਇੱਕੇ ਢਹਿ ਜਾਣਾ। ਤਿੰਨ ਦਿਨ ਹੋ ਗਏ ਅਜੇ ਤੱਕ ਨਹੀਂ ਆਇਆ ਹੈਗਾ, ਪਤਾ ਨਹੀਂ ਕਿੱਥੇ ਨਿਕਲਿਆ ਕਿੱਥੇ ਨਾ। ਇਹ ਨਾ ਕੋਈ ਸੁਨੇਹਾ ਲਿਆਵੇ ਤੇ ਹੋਰ ਚੰਦ ਚਾੜ ਦੇ। ਮੇਰੇ ਤਾਂ ਜਾਨ ਦੁਖੀ ਕਰ ਰੱਖੀ ਇਹਨਾਂ ਨੇ। ਤਾਂ ਮੈਂ ਤਾਂ ਆਪਦਾ ਕੰਮ ਕਰਾਂ, ਕਿਹੜਾ ਇਹ ਕੰਮ ਕਰਨ ਦੇਣਗੇ।
ਚਰਨੋਂ ਭਾਬੀ ਤਾਂ ਨਹੀਂ ਰਹਿੰਦੀ ਕਿਤੇ। ਲੈ ਸਦਰ ਹੋਇਆ ਪਿਆ। ਉਹ ਸਦਰ ਓਏ, ਓਏ ਕੰਜਰ ਦਾ ਰਾਤ ਮੱਕੀ ਨੂੰ ਪਾਣੀ ਲਾਇਆ ਤੀ,
ਏ ਟੂਹੀ ਦੁਖਦੀ ਐ।
ਕੀ ਗੱਲ ਪਰ ਉਹ ਚੱਕ ਲਿਆ ਕੋਈ
ਪੁੱਛ, ਬੋਝ ਤਾਂ ਨਹੀਂ ਚੱਕਿਆ ਪਰ ਬੋਝ ਪੈ ਜ਼ਰੂਰ ਰਿਹਾ ਦਿਮਾਗ ਤੇ।
ਦਿਮਾਗ ਤੇ ਬੋਝ ਆ ਕੰਜਰ ਦਾ, ਉਹੀ ਤਾਂ ਨਹੀਂ ਸੁੱਖਾ ਖਾਣ ਲੱਗ ਗਿਆ।
ਉਹ ਕਾਂ ਨੂੰ ਸੁੱਖਾ ਭੈਣ ਦੇ ਤੀਵੀਂ ਦੇ ਹੱਥੋਂ ਦੋ ਵਾਰੀ ਕੁੱਟ ਖਾ ਲਈ।
ਕਿਹੜੀ ਦੇ ਹੱਥੋਂ ਓਏ?
ਆ ਪਾਲੋ ਮੇਰੇ ਵਾਲੇ ਭਾਈ ਦੀ ਸਹੇਲੀ।
ਹਾਂ
ਹਾਂ ਕੀ, ਮੈਂ ਤਾਂ ਊਂ ਬੈਠਿਆ ਸੀ ਬਾਗਲ 'ਚ ਕੰਮ ਕਾਰ ਜੇ ਕਰਦਾ ਸੀ, ਮੈਨੂੰ ਤਾਂ ਬੋਕ ਜੂ ਢਾ ਲਿਆ, ਨਾਲੇ ਤਾਂ ਮਾਰੇ ਫੌੜੇ, ਨਾਲੇ ਚਿੱਤਰਾਂ ਦੇ ਮਾਰੇ, ਨਾਲੇ ਢੂਈ ਤੇ। ਫੇਰ ਗਿਆ ਬਦਲਾ ਲੈਣ, ਫਿਰ ਤਾਂ ਅਸਲੇ ਨਾਲ ਕੁੱਟਿਆ।
ਕੰਜਰ ਦਿਆ ਹੈ ਓਏ, ਤੂੰ ਆਪਦੇ ਆਪ ਸੋਚ, ਕਿਤੇ ਰਾਜਾ ਭੋਜ ਕਹਿੰਦਾ, ਕਿਤੇ ਗੰਗੂ ਤੇਲੀ, ਕਿਤੇ ਤਾਂ ਪਾਲੋ, ਕਿਤੇ ਤੂੰ। ਉਹਦਾ ਕੰਜਰ ਦਿਆ ਪਈ ਐ ਪੱਪੂ ਚੂੜ ਚੱਕ ਵਰਗੀ।
ਉਹ ਪਈ ਤਾਂ ਹੈਗੀ, ਇੱਕ ਵਾਰ ਤਾਂ ਚੱਲ ਮੈਂ ਕੁੱਟ ਗਿਆ ਠੀਕ ਹੈ, ਦੂਜੀ ਵਾਰੀ ਮੇਰੇ ਅੰਦਰ ਗੁੱਸਾ ਤਾਂ ਐਵੇਂ ਵੀ ਪਾੜ ਦੂੰਗਾ, ਪਰ ਜਦੋਂ ਉਹ ਉੱਥੇ ਗਿਆ ਨਾ ਹੋ ਗਿਆ ਸਾਰਾ ਕੁਛ ਹੈ।
ਮੈਂ ਤੇਰੀ ਹਾਲਾਤ ਦੇਖ ਕੇ ਤਾਂ ਐ ਲੱਗਦਾ ਉਹ ਗਾਣਾ ਨਹੀਂ ਹੈਗਾ ਕਹਿੰਦਾ ਕੁੱਟ-ਕੁੱਟ ਕੇ ਚਿੱਬਾ ਕਰਤਾ ਨਹੀਂ ਮਈਆਂ ਦੀ ਪਤੀਲੀ ਵਰਗਾ।
ਦੇਖ ਬਈ, ਮੈਂ ਤਾਂ ਤੈਨੂੰ ਤਾਂ ਬੁਲਾਇਆ ਜੇ ਕੋਈ ਮਦਦ ਕਰੇਗਾ। ਹੈਂ ਏ ਭਾਬੀ
ਮੈਂ ਤਾਂ ਮਦਦ ਮੈਂ ਤਾਂ ਮਦਦ ਕਰ ਦੂੰਗਾ ਕੰਜਰ ਦੇ, ਉਹਦੇ ਨਾਲ ਨਾ ਪੰਗਾ ਲਿਆ ਕਰ। ਉਹਦਾ ਤਾਂ ਉਹ ਕੰਮ ਆ ਰਾਮ ਰਾਮ ਜਪਣਾ, ਪਰਾਇਆ ਮਾਲ ਆਪਣਾ, ਉਹਦਾ ਪਰਾਇਆ ਮਾਲ ਖਾਂਦੀ ਆ।
ਖਾਂਦੀ ਵੀ ਸਾਡੇ ਹੀ ਐ।
ਉਹ ਸੋਡਾ ਨਹੀਂ ਬਹੁਤ ਘਰਾਂ ਦਾ ਖਾਂਦੀ ਆ।
ਵੇ ਤੈਨੂੰ ਨਹੀਂ ਪਤਾ ਜੱਗੀ ਕਿਹਦਾ ਕਿਹਦਾ ਮਾਲ ਖਾਂਦੀ ਆ ਉਹ, ਖਬਰਾਂ ਕਿਹਦੇ ਕਿਹਦੇ ਨਾਲ ਸੈੱਟ ਹੋਈ ਬੈਠੀ ਆ ਉਹ।
ਤੈਨੂੰ ਕੀ ਪਤਾ ਕਿਹਦੇ ਕਿਹਦੇ ਸਾਈਕਲ ਤੇ ਝੂਟੀ ਲੈਂਦੀ ਆ, ਕਿਹਦੇ ਮੋਟਰਸਾਈਕਲ ਤੇ ਝੂਟੀ ਲੈਂਦੀ ਆ, ਕਿਹਦੀ ਜੀਪ 'ਚ ਝੂਟੀ ਲੈਂਦੀ ਆ, ਸਾਨੂੰ ਤਾਂ ਹੀ ਨਹੀਂ ਪਤਾ।
ਬਗਾਨਾ ਪੈਸਾ ਖਾਂਦੀ ਐ।
ਮੈਂ ਤਾਂ ਨਾ ਜਦੋਂ ਦੀ ਮੇਰੇ ਨਾਲ ਇਹ ਗੱਲ ਹੋਈ ਐ, ਮੈਂ ਤਾਂ ਗੇਟ ਨਹੀਂ ਟੱਪਿਆ। ਬੇਸ਼ਰਮੀ ਇੰਨੀ ਆ ਰਹੀ ਐ, ਜੀ ਕਰਦਾ ਕੁਛ ਖਾ ਕੇ ਮਰ ਜਾਂ, ਜੇ ਤਾਂ ਕੋਈ ਹੱਲ ਕਰ ਦੇਂਗਾ ਕਰ ਦੇ।
ਹੂੰ ਭਾਬੀ ਉਹ ਕਿਵੇਂ ਦੀ ਸਿਸਟਮ ਆਪਣਾ ਜਿਹੜਾ ਉਹ ਤੀ ਠੀਕ ਤੀ?
ਆਇਆ ਮਗਰਾਂ।
ਹਾਂ, ਉਹ ਤਾਂ ਠੀਕ ਹੈ।
ਹਾਂ ਚੱਲ ਕੋਈ ਨਾ, ਐਂ ਦੱਸ।
ਕੀ ਕੀ?
ਉਹ ਕੁਛ ਨਹੀਂ, ਉਹ ਤਾਂ ਕੋਈ ਗੱਲ
ਉਹ ਤਾਂ ਕੋਈ ਗੱਲ ਤੀ ਸਾਡੀ।
ਨਾ ਮੇਰੇ ਵਾਲਾ ਭਾਈ ਘਰੇ ਨਹੀਂ, ਤੇਰਾ ਕਿਹੜਾ ਸਿਸਟਮ ਆ?
ਸੀ।
ਉਹ ਕੰਜਰ ਦਾ ਮੈਂ ਤਾਂ ਕੋਈ ਗੱਲ ਹੋਰ ਕਰਦਾ ਸੀ, ਮੇਰੀ ਗੱਲ ਸੁਣਾ।
ਹੋਰ ਹੀ ਪਾਸੇ ਲੈ ਜਾਂਦਾ ਭੁੰਨਣਾ ਗੱਲ।
ਭੈਣ ਐਵੇਂ ਕਿਵੇਂ ਇਹ ਪਰਾਇਆ ਮਰਦ ਕਿਵੇਂ ਕਹਿ ਸਕਦੇ ਸਿਸਟਮ
ਤੂੰ ਤਾਂ ਉਹੀ ਗੱਲ
ਬੇ ਉਹ ਸਿਸਟਮ ਨਹੀਂ, ਉਹ ਤਾਂ ਕੋਈ ਘਰੇਲੂ ਹੋਰ ਗੱਲ ਸੀਗੀ।
ਆਪਣਾ?
ਘਰੇਲੂ ਗੱਲ ਤੀ ਕੋਈ ਐਂ, ਜਿਵੇਂ ਤੂੰ ਜਿਵੇਂ ਤੂੰ ਵਿਖਾ ਸੁਣਾ ਰਿਹਾ, ਇਹਨੇ ਮੈਨੂੰ ਵਿਖਾ ਸੁਣਾਈ ਤੀ, ਫਿਰ ਇਹ ਰਾਹ ਪਾਈ।
ਆਹੋ, ਪਿੰਡ ਚੋਂ ਗੱਲ ਸੀ ਕੋਈ।
ਹੁਣ ਤੈਂ ਬੁਲਾਇਆ, ਹੁਣ ਮੈਨੂੰ ਐ ਦੱਸ ਮੈਂ ਕੀ ਸੇਵਾ ਕਰ ਸਕਦਾ, ਕੀ ਕੰਮ ਆ ਸਕਦਾ?
ਤਾਂ ਮੈਨੂੰ ਤਾਂ ਕੋਈ ਗੜਬੜ ਲੱਗਦੀ ਹੈ।
ਉਹ ਕਾਂ ਨੂੰ ਲੈ ਐ ਕਰ, ਮੈਂ ਤਾਂ ਪਾਣੀ ਦੀਆਂ ਚੂਲੀਆਂ ਭਰਦਾ ਨਾ।
ਤੇਰਾ ਕਾਲਜਾ ਲੱਗਦਾ ਗੜਬੜ।
ਚੱਲ ਫਿਰ ਤਾਂ ਠੀਕ।
ਮੈਂ ਮਗਰਾ ਕੰਮ ਦੀ ਗੱਲ ਕਰੇ ਤਾਂ ਉਹੀ ਭਕਾਈ ਮਾਰੀ ਜਾਂਦਾ ਹੈਗਾ।
ਹਾਂ ਦੱਸ, ਕੀ ਮਦਦ ਕਰਾਂ ਤੇਰੀ?
ਮੈਂ ਤਾਂ ਪਾਲੋ ਤੋਂ ਬਦਲਾ ਲੈਣਾ, ਮੇਰਾ ਬਦਲਾ ਪੂਰਾ ਕਰਾ ਦੇ, ਨਹੀਂ ਫਿਰ ਦੇਖ ਲੈ ਐਵੇਂ ਮਰ ਜੂਗਾ, ਕਹਿਣਗੇ ਪਾਲੋ ਦਾ ਕੁੱਟਿਆ ਮਰ ਗਿਆ।
ਅੱਛਾ
ਹਾਂ, ਤੂੰ ਮਰ ਜਾ, ਤੂੰ ਮਰ ਜਾ ਹਨਾ, ਉਹਨੂੰ ਨਾ ਮਾਰੀ, ਉਹਨੂੰ ਨਾ ਤੁਸੀਂ ਮਾਰਿਓ।
ਦੇਖ ਬਈ, ਗੱਲ ਸੁਣ ਲੈ ਮੇਰੀ, ਮੇਰੀ ਗੱਲ ਸੁਣ ਲੈ। ਦੇਖ ਭਾਬੀ, ਮੇਰੇ ਨਾਲ ਤੈਨੂੰ ਪਤਾ ਉਹਦੀ ਤਾਂ ਬਣਦੀ ਨਹੀਂ, ਮੇਰੇ ਨਾਲ ਤਾਂ ਉਹਦੇ ਭਾਰਤ ਪਾਕਿਸਤਾਨ ਵਾਲੇ ਸੰਬੰਧ ਨਹੀਂ।
ਫੇਰ
ਓਏ ਰੋਨਾ ਕਾਹਨੂੰ ਆ ਬੋਕ, ਪਹਿਲਾਂ ਗੱਲ ਤਾਂ ਸੁਣ ਲੈ।
ਇਹ ਤਾਂ ਦੋਨੇ ਦੋਨੇ ਮੈਨੂੰ ਪਲੇਗ ਦੇ ਜਾਣੇ ਪੱਲੇ ਪੈ ਗਏ ਮੇਰੇ ਤਾਂ ਇਹ ਡਰਪੋਕ ਜੇ।
ਦੇਖ ਮੇਰੇ ਨਾਲ ਤਾਂ ਬੁਲਾਂਦੀ ਨਹੀਂ, ਚਲਾਉਂਦੀ ਨਹੀਂ ਮੈਨੂੰ, ਮੈਂ ਤਾਂ ਕੱਖਾਂ ਨੂੰ ਆਈ ਤੇ ਉਹ ਵੀ ਜਵਾਬ ਦਿੱਤਾ ਉਹਨੂੰ।
ਨਾ ਕੋਈ ਕੱਖ ਕੁੱਖ ਵਢਾਉਣ ਦੀ ਲੋੜ ਨਹੀਂ ਮੱਗਰਾ ਤੈਨੂੰ ਖੇਤੋਂ, ਕੋਈ ਲੋੜ ਨਹੀਂ ਹੈਗੀ, ਤਾਂ ਜਮਾ ਛਟੀ ਹੋਈ ਤੀਵੀਂ ਆ, ਕੋਈ ਲੋੜ ਨਹੀਂ ਹੈਗੀ।
ਹੂੰ ਸੋਡਾ ਇਹ ਕੰਮ ਕੁੱਟਣੀ ਆ ਉਹ।
ਕੁੱਟਣੀ ਆ, ਹੌਲੀ ਬੋਲ ਪਾਏ ਤਾਂ ਬੈਤਲ ਇੱਥੇ ਕੰਨ ਲਾ ਕੇ ਖੜੀ ਰਹਿੰਦੀ ਹੈਗੀ।
ਆ ਇਹਦਾ ਕੋਈ ਪਤਾ ਨਹੀਂ ਭਾਈ, ਸਹੀ ਗੱਲ ਆ। ਪਰ ਉਹਨਾਂ ਉਹਨੂੰ ਸੁੰਨੀ ਥਾਂ ਤੇ ਬੁਲਾ ਕੇ ਐਨ ਸਮਾਰ ਕੇ ਕੁੱਟੀਓ ਜਮਾ
ਮੈਂ ਕਿਹਾ ਇੱਕ ਵਾਰ ਨਾ ਸੌਕਣ ਮੇਰੇ ਹੱਥ ਲੱਗ ਜੇ, ਮੈਂ ਤਾਂ ਬੰਬਲੀ ਬੁਲਾ ਦੂੰ ਉਹਦੀ ਬੈਤਲ ਦੀ।
ਹੋ ਉਹ ਤਾਂ ਮੇਰੀ ਗੱਲ ਸੁਣ ਕਿ ਬਿੱਲੀ ਦੇ ਗਲ 'ਚ ਟੱਲੀ ਪਾ ਦੋ ਪਤਾ ਲੱਗ ਜੂ, ਸੁੰਨੀ ਜਗ੍ਹਾ ਤੇ ਇਹਨੂੰ ਲੈ ਕੇ ਕੌਣ ਜਾਊਗਾ?
ਜਮਾ। ਲੈ ਦੱਸ,
ਗੱਲ ਤਾਂ ਉਹੀ ਹੈ ਨਾ ਮੱਗਰਾ, ਫਿਰ ਗੱਲ ਸਹੀ ਕਹਿੰਦਾ ਇਹ।
ਹੋਰ ਕੀ,
ਓਏ ਸੁੰਨੀ ਥਾਂ ਤੇ ਲੈ ਕੇ ਜਾਊਗਾ, ਲੈ ਕੇ ਜਾਊਗਾ, ਕੁੰਡਾ ਲੈ ਕੇ ਜਾਊਗਾ ਉਹਨੂੰ।
ਲੈ ਦੱਸ ਬੇ, ਕੁੰਡੇ ਨਾਲ ਤਾਂ ਉਹਦੀ ਗਾਟੀ ਸਾਟੀ ਹੈ, ਉਹ ਕਿਵੇਂ ਲੈ ਜਾਊਗਾ?
ਮਰਾ ਲਓ ਸ਼ੇਰੇ ਤੋਂ।
ਭਾਬੀ ਤੂੰ ਤਾਂ ਉਹੀ ਗੱਲਾਂ ਕਰੀ ਜਾਂਦੀਆਂ, ਮਾੜੀ ਜਾਂ ਬਿੱਲੀਆਂ ਜਿਹੀਆਂ ਅੱਖਾਂ ਨਾਲ ਜਦੋਂ ਮਾੜਾ ਜਿਹਾ ਕੁੰਡੇ ਕਣੀ ਹੱਸੀ, ਜਦੋਂ ਸਾਹਮਣੇ ਰਾਜਕੁਮਾਰੀ ਡੈਨਾ ਹੋਵੇ, ਡੈਣ ਦੇਖਣ ਨੂੰ ਕਿਹਦਾ ਜੀ ਕਰਦਾ ਫਿਰ?
ਕਟਵਾਊਗਾ ਉਹਨੂੰ ਹੁਣ? ਲੈ ਦੇਖ ਲੈ
ਦੇਖ ਲੈ ਦੇਖ, ਇਹ ਤੇ ਠਰਕ ਭੋਰੀ ਜਾਣਾ, ਜਿਹੜਾ ਕੰਮ ਬੁਲਾਇਆ ਉਹ ਕਰ ਦੇ।
ਬੇ,
ਓ ਬਾਈ, ਜਿੱਥੇ ਤੀਰ ਤਲਵਾਰ ਕੰਮ ਨਹੀਂ ਕਰਦੀ, ਉੱਥੇ ਅੱਖ ਕੰਮ ਕਰਦੀ ਆ।
ਬੇ ਕੋਈ ਹੋਰ ਸਕੀਮ ਲੜਾ ਲਾ ਮੱਗਰਾ।
ਸਕੀਮ ਤਾਂ ਇਹੀ ਆ, ਮਾੜਾ ਜਿਹਾ ਦੋ ਕੁ ਮਿੱਠੀਆਂ ਮਾਰੀ ਕੁੰਡੇ ਨਾਲ, ਕੁੰਡਾ ਝੱਟ ਤੇਰੀਆਂ ਗੱਲਾਂ ਚ ਆ ਜਾਊਗਾ। ਕੁੰਡੇ ਦੀ ਗੱਲ ਉਹ ਮੋੜਦੀ ਨਹੀਂ, ਕੁੰਡਾ ਕੋਈ ਨਾ ਕੋਈ ਸਕੀਮ ਕੰਜਰ ਦਾ ਹੈਗਾ, ਸਕੀਮੀ ਆਪੇ ਲਾ ਦੂਗਾ।
ਜਾਵਾਂ ਫਿਰ ਮੈਂ ਮੁੰਡੇ ਕਣੀ
ਹਾਂ
ਗੱਲ ਤਾਂ ਇਹ ਵੀ ਠੀਕ ਹੈ।
ਹੈ।
ਆਹ ਕੰਮ ਕਰ, ਹਿੰਮਤ ਕਰ,
ਜਾ ਬੇ ਤੂੰ ਜਾ ਕੁੰਡੇ ਕੋਲੇ ਫਿਰ।
ਮੈਂ
ਹਿੰਮਤ ਦੇ ਮਰਦਾ ਮਦਦ ਦੇ ਖੁਦਾ। ਲੈ ਚੰਗਾ, ਹੁਣ ਮੈਂ ਵੀ ਜਾਂਦਾ ਭਾਬੀ, ਮੇਰੇ ਕੰਮ ਬਹੁਤ ਪਏ ਨੇ ਕਰਨ ਵਾਲੇ।
ਚਾਹ ਬਣਾ ਲੈਨੇ ਮੱਗਰਾ।
ਨਾ ਨਾ ਬਸ ਧੰਨਵਾਦ ਤੇਰਾ, ਮਿਹਰਬਾਨੀ।
ਦੇਖ ਲੈ ਕਿਵੇਂ ਕੌਣ ਡੋਰ ਜਾ ਝਾਕਦਾ ਬੇ, ਕਿਤੇ ਰਾਹ 'ਚ ਮਿਲ ਗਈ ਨਾ ਤੈਨੂੰ, ਪੰਗਾ ਨਾ ਲੈ ਬੈਠੀ, ਇਹਦਾ ਪਤਾ ਹੀ ਨਹੀਂ ਹੈਗਾ ਕੋਈ।
ਜਾਣ ਦੇ। ਉਹ ਮੈਂ ਤਾਂ ਮੁੜੇ ਆਉਂਗਾ, ਪਹਿਲਾਂ ਨਹੀਂ ਪਹਿਲਾਂ ਵਾਲੀ ਨਹੀਂ ਟੂਈ ਵਾਲੀ ਸੱਟ ਸੱਟ ਲੋਟ ਹੋਈ।
ਜਨਾਨੀ ਜਾਤ ਨਾਲ ਨਹੀਂ ਪੰਗਾ ਲੈਂਦੇ ਹੁੰਦੇ। ਆਹੋ, ਇਹਦਾ ਪਤਾ ਨਹੀਂ ਕੋਈ ਕੀ ਕਰਦੇ ਇਹ।
ਇੰਨਾ ਤਾਂ ਸਰਪੰਚ ਜਹਾਰੇ ਦਾ ਦੁੱਖ ਨਹੀਂ ਜਿੰਨਾ ਉਹ ਤੋਂ ਕੁੱਟ ਕੇ ਹੋਊਗਾ।
ਤੂੰ ਜਾ ਪਹਿਲਾਂ ਕੁੰਡੇ ਕੋਲੇ ਜਾ ਤੂੰ। ਮਰਨੇ ਛਿੱਤਰ ਖਾਨ ਨੂੰ ਜੰਮੇ ਹੋਏ ਨੇ ਮੇਰੀ ਬੇਇੱਜ਼ਤੀ ਕਰਾਉਣ ਨੂੰ। ਹੈ ਵੇ ਜੱਗੀ, ਉਰੇ ਆ ਮਾੜਾ ਜਾ, ਆ ਪਾਥੀਆਂ ਵੀ ਘਰੇ ਲੈ ਕੇ ਜਾਈਏ। ਕੁੰਡੇ ਨੂੰ ਲਾਤਾ ਸੀ ਸੁਨੇਹਾ?
ਭਾਬੀ ਲਾਇਆ ਤਾਂ ਹੈਗਾ ਤੀ। ਉਹ ਉਹ ਆ ਗਿਆ, ਉਹ ਆ ਗਿਆ।
ਇਹਨੂੰ ਤਾਂ ਜਦੋਂ ਯਾਦ ਕਰਨ ਟਪਕ ਜਾਂਦਾ, ਉਮਰ ਬੜੀ ਲੰਬੀ ਇਹਦੀ ਤਾਂ।
ਹਾਂ ਭਾਬੀ, ਮੈਨੂੰ ਕਾਹਦੇ ਵਾਸਤੇ ਬੁਲਾਇਆ ਤੀ?
ਦੱਸ ਦੇ ਜੱਗੀ,
ਬਈ ਕੁੰਡੇ, ਤੇਰਾ ਸਾਰੀ ਉਮਰ ਅਹਿਸਾਨ ਨਹੀਂ ਭੁੱਲਦਾ।
ਹਾਂ।
ਮੈਨੂੰ ਨਾ ਪਾਲੋ ਨੇ ਦੋ ਵਾਰੀ ਕੁੱਟਿਆ, ਇੱਕ ਵਾਰੀ ਤਾਂ ਕੁੱਟਿਆ ਫੌੜਿਆਂ ਨਾਲ, ਇੱਕ ਵਾਰੀ ਕੁੱਟਿਆ ਤਾਂਸਲੇ ਨਾਲ, ਨਾ ਮੇਰਾ ਕੋਈ ਕਸੂਰ ਸੀ। ਇੱਕ
ਉਹ ਸਾਲਿਆ ਮੈਨੂੰ ਤਾਂ ਤੇਰਾ ਪਤਾ ਦੀ ਚਲੂਣੇ ਤੇਰੇ ਲੜਦੇ ਨੇ, ਐ ਛਾਲਾ ਮਾਰਦਾ ਹੁੰਨਾ ਹੈਗਾ। ਉਹ ਤੇ ਕੁੱਟਣ ਵਾਲੇ ਲੱਛਣ ਨੇ ਤੇਰੇ।
ਬੇ ਕੁੰਡੇ, ਫਿਰ ਉਹ ਤੋਂ ਥੋੜੀ ਛਿੱਤਰ ਖਾਣੇ ਹੈਗੇ ਤੇ ਮੇਰੀ ਬੇਇੱਜ਼ਤੀ ਹੁੰਦੀ ਹੈਗੀ।
ਫਿਰ ਹੁਣ ਗੱਲ ਅਣਖ ਤੇ ਆ ਗਈ।
ਅਣਖ ਤੇ ਕੀ ਸਾਰਾ ਪਿੰਡ ਥੂ ਥੂ ਕਰਦਾ ਮੇਰੇ ਤਾਂ ਹੁਣ ਵੀ ਤੀਵੀਂ ਤੋਂ ਕੁੱਟ ਗਿਆ। ਜੇ ਮੈਂ ਹੁਣ ਕਾਸੇ ਜੋਗਾ ਹੁੰਦਾ ਨਾ, ਮੈਂ ਤੇਰੇ
ਮੇਰੀ ਗੱਲ ਸੁਣ ਕੁੰਡੇ,
ਨਾ ਉਹ
ਹਾੜੇ ਨਾ ਕੱਢਦਾ।
ਮੇਰੀ ਨਾ
ਤਾਂ ਭਾਬੀ ਤੂੰ ਵੀ ਮਾੜਾ ਕਹਿੰਦੀ ਹੁੰਨੀ ਆ, ਅੱਜ ਫਿਰ ਪੈ ਗਈ ਕੁੰਡੇ ਦੀ ਲੋੜ ਆ।
ਉਹ ਮੈਂ ਕਾਹਨੂੰ ਮਾੜਾ ਕਹਿਣੀ ਆ, ਮੈਂ ਤਾਂ ਤੈਨੂੰ ਸਮਝਾਉਣੀ ਹੁੰਨੀ ਆ ਵੀ ਕੰਜਰੀ ਮਗਰ ਨਾ ਲੱਗ ਜੀ ਕਿਤੇ, ਐਂ ਕਹਿਣੀ ਹੁੰਨੀ ਆ ਮੈਂ ਤਾਂ।
ਉਹ ਮੈਂ ਕਾਹਨੂੰ ਲੱਗਦਾ, ਗੱਲ ਸੁਣੋ ਮੇਰੀ, ਐ ਨਹੀਂ ਸ਼ੇਰ ਫੜਿਆ ਜਾਂਦਾ ਹੈਗਾ।
ਹਾਂ, ਹੁਣ
ਮੈਂ ਬਣਦਾ ਬੱਕਰੀ, ਸ਼ੇਰ ਤਾਂ ਆਪੇ ਆਊਗਾ ਤੁਹਾਡੇ ਕੋਲੇ।
ਕਿਵੇਂ ਵੇ?
ਸਾਰੀ ਉਮਰ ਅਹਿਸਾਨ ਨਹੀਂ ਭੁੱਲਦਾ। ਆਹ ਲਾਂਬਾ ਤਰਾ ਦੇ ਬਸ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਬਾਗਲ ਜੀ ਹੋ ਹੁਣ,
ਬਾਗਲ ਚ ਹੀ ਆ।
ਹਾਂ, ਅਸੀਂ ਤਾਂ ਉਰੀ ਆਂਗੇ।
ਠੀਕ ਹੈ? ਇੱਥੇ ਹੀ ਆਊਗੀ ਪਾਲੋ।
ਐਂ ਕਿਵੇਂ ਆਊਗੀ ਵੇ ਉਹ?
ਉਹ ਮੇਰਾ ਕੰਮ ਹੈ, ਮੈਂ ਜਾਣਾ ਬਸ।
ਬੇ ਸਾਡੇ ਤਾਂ ਉਹੀ ਨਹੀਂ ਆਉਂਦੀ, ਮੈਥੋਂ ਡਰਦੀ ਐ।
ਉਹ ਆਊਗੀ, ਕਿਉਂ ਫਿਕਰ ਕਰਦੀ ਆ, ਆਪੇ ਆਊਗੀ। ਤੁਸੀਂ ਕਰੋ ਜਿਹੜਾ ਕੁਝ ਕਰਦੇ ਹੋ।
ਉਹ ਦੇਖੀ ਇੱਥੇ ਚੜ ਚੜ ਕੁੱਟਿਆ ਕੇਰਾਂ ਦਾ, ਮੈਨੂੰ ਐਵੇਂ ਲੱਗਦਾ ਜਿਵੇਂ ਝੋਟਾ ਖਸਿਆ ਹੋਵੇ।
ਹੋਰ ਵਿਚਾਰੇ ਦੇ ਦੇਖੀ ਕਿੰਨਾ ਆ ਦੇਖ ਲੈ, ਸਾਰੇ ਹੱਡ ਦੁਖੀ ਜਾਂਦੇ ਨੇ ਵਿਚਾਰੇ ਦੇ।
ਆਹ ਆਹ ਫੌੜਾ ਦੀ, ਆਹ ਫੌੜਾ ਦੀ
ਓਏ ਮੇਰਾ ਜੀ ਤਾਂ ਕਰਦਾ ਕਈ ਵਾਰੀ ਇਹਨੂੰ ਰਿਸ਼ਤਾ ਕਰਾਉਣਾ, ਸਾਲੇ ਦੇ ਲੱਛਣ ਜਨਾਨੀ ਵਾਲੇ ਨੇ ਇਹਦੇ, ਜਨਾਨੀ ਤੋਂ ਕੁੱਟ ਗਿਆ।
ਰਿਸ਼ਤਾ ਖਾਦੀ ਕਿਹੜੀ ਰਿਸ਼ਤੇ ਰਿਸ਼ਤਾ ਮੇਰਾ ਤਾਂ ਦੋ ਵਿਆਹ ਹੋ ਗਏ।
ਬੇ ਰਿਸ਼ਤਾ ਤਾਂ ਮੈਂ ਕਰਾ ਦੂੰ, ਤੂੰ ਸਾਡਾ ਕੰਮ ਕਰਾ ਦੇ ਆਹ।
ਜੇ
ਚੱਲ ਮੈਂ ਭੇਜਦਾ ਉਹਨੂੰ ਕਿਸੇ ਬਹਾਨਾ ਲਾ ਕੇ।
ਜੇ ਕੁੰਡੇ ਤੂੰ ਪਾਲੋ ਨੂੰ ਕਟਾ ਦੇ ਮੇਰੇ ਹੱਥੋਂ, ਮੇਰੇ ਤਾਂ ਦੋ ਵਿਆਹ ਹੋ ਗਏ ਸਮਝ
ਹਾਂ ਦੇਖ ਬਾਈ, ਮੈਂ ਕਟਾਉਂਦਾ ਨਹੀਂ, ਮੈਂ ਤਾਂ ਪਿੰਡ 'ਚ ਸਾਰਿਆਂ ਨਾਲ ਵਰਤਣਾ ਹੈ, ਮੈਂ ਬੁਰੇ ਨਹੀਂ ਪੈ ਸਕਦਾ।
ਤੂੰ ਕਿਹੜਾ ਮੇਰੇ ਸਾਲੇ ਨੂੰ ਬਾਗਲ ਚ ਵਾੜ ਦੇ।
ਸਕੀਮ ਤਾਂ ਲੜਾ ਦੇ।
ਸਕੀਮ ਦਾ ਲੱਗ ਗਈ, ਤੁਹਾਡੇ ਬਾਗਲ 'ਚ ਆ ਜਾਊਗੀ ਬਸ, ਠੀਕ ਹੈ?
ਕਿੰਨੇ ਕਿੰਨਾ ਕੁ ਟਾਈਮ ਲੱਗੂ?
ਬਸ ਮੈਨੂੰ ਟੱਕਰੇ ਤਾਂ ਸਹੀ,
ਜਾ
ਲੈ ਉਹ ਭਾਵੇਂ ਟੱਕਰੇ ਨਾ ਤੇ ਅਸੀਂ ਇੱਥੇ ਖੜੇ ਜਾਈ ਸੁੱਕ ਜੀਏ ਹੈ।
ਉਹਦੀ ਆ ਜਾਊਗੀ, ਠੀਕ ਹੈ? ਉਹ ਮੇਰਾ ਨਾਂ ਬਦਲਦੀ ਭਾਬੀ, ਕੁੰਡਾ ਨਾ ਕਹੀਂ। ਨਾਲੇ ਜਿੱਥੇ ਕੁੰਡੀਆਂ ਦੇ ਸਿੰਗ ਫਸ ਜਾਂਦੇ ਨੇ ਉੱਥੇ ਫਿਰ ਕੁੰਡਾ ਹੀ ਕੰਮ ਆਉਂਦਾ ਹੁੰਦਾ ਹੈ।
ਗੱਲ ਤਾਂ ਪੱਕੀ ਆ ਹਨਾ,
ਜਾ ਬਾਈ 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 ਬਾਈ
ਹਾਂ
ਐ ਤਾਂ ਕੋਕੇ ਜੜਦਾ ਕਰੂਗਾ ਕੰਮ ਜਿਹੜੇ ਇੰਨੇ ਰੋਬ ਜੇ ਨਾ ਕਹਿ ਕੇ ਗਿਆ ਗੱਲ। ਚੱਲ ਕੋਈ ਨਾ, ਕੰਮ ਹੀ ਲੱਗ ਜਾ, ਆਪਾਂ ਆਪੇ ਆ ਜੂਗੀ।
ਲੱਗਣ ਜੋਗਾ ਛੱਡੀ ਨਹੀਂ ਭਾਬੀ, ਇਹ ਤਾਂ ਕੱਲ ਨੂੰ ਲੈ ਜਾਂਗੇ।
ਵੀ ਅੱਜ ਥੋੜੀ ਲੈ ਕੇ ਜਾਣੀ ਐ, ਮੈਂ ਤਾਂ ਕਿਹੜਾ ਲੋਟ ਕਰਕੇ ਰੱਖਦੀ ਐ। ਮੈਂ ਕਿਹਾ ਜੇ ਧੁੰਦ ਜੀ ਨਾਲ ਗਿੱਲੀਆਂ ਹੋ ਗਈਆਂ ਨਾ, ਔਖਾ ਹੀ ਹੋ ਜਾਊਗਾ, ਮਸਾਂ ਸੁਕਾਈਆਂ ਨੇ ਤਾਂ ਆਪਾਂ ਸਾਰੀ ਗਰਮੀ ਚ ਪੱਥ ਪੱਥ।
ਇੱਕ ਵਾਰੀ ਦੁਸ਼ਮਣ ਦਾ ਕੰਡਾ ਕੱਢ ਦੇਣ ਦੇ ਇਹਨਾਂ ਤੇ ਤਾਂ ਮੈਂ ਆਪੇ ਤਰਪਾਲ ਪਾ ਦੂੰਗਾ।
ਕੇਰਾਂ ਆ ਜਾਂਦੇ, ਮੇਰੀ ਗੱਲ ਸੁਣ ਲੈ, ਕਿਤੇ ਮੂਰੇ ਨਾ ਹੋਈ ਜਾਈ, ਮੈਂ ਮੂਰੇ ਰਹੂੰਗੀ ਤੇਰੇ, ਫੇਰ ਲਾਜੂ ਖੌਂਸੜੇ ਉਹ।
ਉਹ ਨਾਲੇ ਕਿਤੇ ਕਹਦੇ ਮੈਨੂੰ ਬੰਦੇ ਨੇ ਹੱਥ ਪਾ ਲਿਆ, ਆਪਾਂ ਐਵੇਂ ਵੀ ਨਹੀਂ ਕਰਦੇ।
ਹਾਂ, ਇਹ ਇਹ ਜਿਹੀਆਂ ਦਾ ਕੀ ਪਤਾ ਹੁੰਦਾ ਜੱਗੀ, ਇਹ ਜਿਹੀਆਂ ਦਾ ਕੁਛ ਨਹੀਂ ਪਤਾ ਹੁੰਦਾ।
ਹਾਂ ਠੀਕ ਠੀਕ ਹੈ।
ਬੇ ਕਿਤੇ ਲਾਰਾ ਤਾਂ ਨਹੀਂ ਲਾ ਗਿਆ ਆਪਾਂ ਨੂੰ।
ਨਾ ਆਊਗੀ ਜੀ।
ਚੱਲ ਦੇਖਦੇ ਆ, ਮਾੜਾ ਜਿਹਾ ਦੇਖਦੇ ਆ।
ਨੀ ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ। ਹਾਏ ਬੇ ਤੇਰਾ ਬੇੜਾ ਬਹਿ ਜੇ, ਬਾਂਹ ਤੋੜਤੀ ਸੀ।
ਉਹ ਭਾਬੀ ਮੈਂ ਤੈਨੂੰ ਕੁਛ ਕਹੇ ਵਿੱਚ ਤਾਂ ਤੂੰ ਆਪ ਵੱਜਦੀ ਫਿਰਦੀ ਐ।
ਮੈਂ ਵਿੱਚ ਵੱਜਣ ਨੂੰ ਤੈਨੂੰ ਦੀਂਦਾ ਨਹੀਂ ਹੈਗਾ।
ਉਹ ਮੈਂ ਤਾਂ ਆਪਦੇ ਰਾਹ ਜਾਣ ਲੱਗ ਰਿਹਾ ਹੁਣ, ਹੱਥ ਬੰਨ੍ਹਦਾ ਤੇਰੇ ਅੱਗੇ, ਨਾ ਨਾ ਕਰਿਆ ਕਰ ਕੁਛ ਇਹੋ ਜਿਹਾ।
ਹਾਏ ਹਾਏ ਬੇ,
ਮੇਰੇ ਤਾਂ ਪਹਿਲੀ ਲੋਕਾਂ ਨਾਲ ਬਦਨਾਮ ਕਰਕੇ
ਨਾ ਮੈਂ ਕੀ ਤੇਰਾ ਛਤਰ ਹੀ ਨਾਗ ਲੜਾਤਾ?
ਨਾਗ ਲੜਾਤਾ ਤੈਂ ਮੇਰੇ ਨਾਲੇ। ਜਿਹੜਾ ਕੁਛ ਅੱਜ ਮੈਂ ਦੇਖ ਕੇ ਆਇਆ ਨਾ, ਮੇਰੇ ਤਾਂ ਜਮੀ ਯਕੀਨ ਹੀ ਉੱਠ ਗਿਆ ਦੁਨੀਆ ਤੋਂ ਭਾਬੀ।
ਕੀ ਦੇਖਿਆ ਆਇਆ ਵੇ?
ਬਸ ਜਿਹੜਾ ਕੁਛ ਦੇਖ ਲਿਆ ਮੈਂ ਤਾਂ ਵੀ ਡੋਲਣਾ ਦੀ ਕਿਸੇ ਚੱਜ ਦੇ ਬੰਦੇ ਤੇ ਡੁੱਲ ਜਾਂਦੀ ਓਏ ਜਮਾ, ਜਿਹੜਾ ਬੰਦਾ ਗੰਦ ਪਿੰਡ 'ਚ ਜਮਾ ਉਹ ਤੇ ਡੁੱਲ ਗਈ।
ਵੇ ਮਰ ਜਾਣਾ, ਮੈਂ ਕੀ ਤਾਂ ਡੁੱਲ ਗਈ ਵੇ?
ਉਹ ਤੈਨੂੰ ਨਹੀਂ ਕਹਿੰਦਾ ਹੈਗਾ, ਉਹ ਆਪਣਾ ਨਾਂ ਦੇਖ ਲੈ, ਤੇਰੇ ਨਾਲ ਮੇਰਾ ਨਾਂ ਜੋੜ ਰੱਖਿਆ, ਪਿੰਡ 'ਚ ਰੌਲਾ ਪਾ ਰੱਖਿਆ।
ਹਾਂ
ਉਹ ਮੇਰੇ ਸਾਲੇ ਮੱਗਰ ਨੇ, ਉਹ ਮੱਗਰ ਨੇ, ਮੱਗਰ ਨੇ, ਉਹ ਪੇਟਲੇ ਨੇ।
ਵੇ ਮੈਂ ਤਾਂ ਜੁੱਤੀ ਸਾਫ਼ ਨਾ ਕਰਾਵਾਂ।
ਆਪ ਭਾਬੀ ਹੁਣ ਮੈਂ ਮੈਨੂੰ ਸ਼ਰਮ ਆਉਂਦੀ ਹੈ ਦੱਸ ਦਿਨ ਤੈਨੂੰ ਮੈਂ,
ਵੇ ਦੱਸ ਦੇ ਇੱਥੇ ਕਹਾਂ ਭਰਜਾਈਆਂ ਤੇਰੀ, ਫੇਰ ਕੀ ਹੋਇਆ?
ਉਹ ਮੇਰਾ ਤਾਂ ਮਰਨ ਹੋ ਗਿਆ।
ਕੰਨ ਅੱਖ ਜੇ ਮੀਚ ਕੇ ਦੱਸ ਦੇ। ਹਾਂ
ਉਹ ਨਾਜਰ ਵਾਲੀ ਦੇਖ ਲੈ ਕਿੰਨੀ ਸੋਹਣੀ ਹੈ ਹਨਾ, ਮੱਗਰ ਨਾਲ ਓਏ ਮੱਗਰ ਨਾਲ ਖੇ ਖਾਂਦੀ ਆ ਓਏ, ਦਿਲ ਟੁੱਟ ਗਿਆ।
ਹਾਂ ਬਿੱਲੀ। ਵੇ ਸਹੁੰ ਖਾ, ਨਜ਼ਾਰਾ ਹੀ ਆ ਗਿਆ।
ਕਹਿੰਦੀ ਨਜ਼ਾਰਾ ਆ ਗਿਆ। ਸਹੁੰ ਲੱਗੇ ਬਾਗਲ 'ਚ ਹੁਣ ਬੜੇ, ਮੈਂ ਆਪਦੀ ਅੱਖੀਂ ਦੇਖਿਆ ਬਾਗਲ 'ਚ।
ਸਹੁੰ ਖਾ ਵੇ, ਐਂ ਕਰ ਤੂੰ ਚੱਲ ਫਿਰ।
ਕਹਿੰਦੀ ਸਹੁੰ ਖਾ, ਤੇਰੀ ਸਹੁੰ ਲੱਗੇ ਭਰੀ ਜਵਾਨੀ 'ਚ ਮਰ ਜੇ ਤੂੰ ਜੇ ਝੂਠ ਬੋਲਾਂ,
ਵੇ ਮੈਨੂੰ ਮਾਰ ਦੇ ਜਾਉਂਦੀ ਨੂੰ, ਤੇਰਾ ਬੇੜਾ ਬਹਿ ਜਾ, ਮੇਰਾ ਜਵਾਕ ਪਾਲ ਦੇਗਾ। ਤੂੰ ਐ ਕਰ, ਤੂੰ ਜਾ ਕਰ, ਮੈਂ ਆ ਗਈ ਦੋ ਮਿੰਟਾਂ ਚ।
ਤੇਰਾ ਨਾ ਬਹਿ ਜੇ ਬੇੜਾ, ਤੂੰ ਫੜ ਜਾ ਕੇ ਉੱਪਰ। ਹਾਂ।
ਮਹਾ ਤੂੰ ਦੇਖ
ਬੇ ਜੱਗੀ ਨਿਕਲਿਆ ਬਾਹਰ, ਤੈਨੂੰ ਵੀ ਵੀਹ ਮਿੰਟ ਹੋ ਗਏ ਗਏ ਨੂੰ। ਆ ਕੁੰਡਾ ਜਾਂ ਪਤਾ ਨਹੀਂ ਝੂਠ ਬੋਲ ਗਿਆ ਵੀ ਮੈਂ ਲਿਆਉਣਾ, ਹਜੇ ਤੱਕ ਨਹੀਂ ਆਈ।
ਮੇਰੇ ਪਿਓ ਦੀ ਰਹਿਣਾ ਤਾਂ ਕੱਲੇ
ਆ ਜਾ ਆ ਜਾ ਪਾਲੋ ਆ ਜਾ।
ਆ ਗਈ।
ਕੀ ਗੱਲ, ਤੂੰ ਸਾਡੇ ਬਾਗਲ 'ਚ ਕੀ ਕਰਨਾ ਹੀ ਹੈ ਕਿ ਨਾਜਰ ਇੱਥੇ ਬੁਲਾਉਂਦਾ ਹੁੰਦਾ ਤੈਨੂੰ?
ਕਿਆ ਬੁਲਾਉਣ ਨੂੰ ਮੈਂ ਉਰੇ ਆਉਂਗੀ।
ਤੇ ਫਿਰ ਤੂੰ ਹੁਣ ਉਰੇ ਕੀ ਕਰਨਾ ਈ?
ਬੇ ਸ਼ਰਮ ਮੰਨ ਲੈ ਬੇ।
ਹਾਂ ਸ਼ਰਮ ਤਾਂ ਇਹ ਤਾਂ ਮੰਨੀ ਬੈਠਾ, ਸ਼ਰਮ ਤੂੰ ਮੰਨ ਲੈ, ਤੂੰ ਸ਼ਰਮ ਮੰਨਦੀ ਆ?
ਤੈਂ ਮੰਨੀ ਐ।
ਕਾਦੀ ਮੰਨਾਂ ਮੈਂ ਸ਼ਰਮ, ਬੋਲ ਦੱਸ।
ਮੇਰਾ ਘਰ ਪੱਟੀ ਜਾਂਦੀ ਐ,
ਕਿ ਤੇਰੇ ਘਰ ਨੂੰ ਮੈਂ ਤੇਰੇ ਘਰ ਤੋਂ ਬੜੇਵੇਂ ਲੈਣੇ ਆਗੇ।
ਉਰੇ ਕੀ ਕਰਨਾ ਈ ਐ?
ਨਹੀਂ ਮੈਂ ਤਾਂ ਜਾਂਦੀ ਤੀ ਨੰਗੀ ਆ, ਮੈਂ ਕਿਹਾ ਬਾਹਰ ਖੁੱਲਾ ਪਿਆ, ਕੁੰਡਾ ਹੀ ਲਾ ਜਾਣੇ, ਕੋਈ ਡੰਗਰ ਪਸ਼ੂ ਨਾ ਤੜਾ ਜੇ।
ਹਾਏ ਹਾਏ ਕਿੰਨੀ ਫਿਕਰ ਐ ਨਾਜਰ ਦੇ ਡੰਗਰਾਂ ਦੀ, ਕਿੰਨੀ ਫਿਕਰ ਐ, ਬਹੁਤ ਫਿਕਰ ਐ ਹਨਾ ਤੈਨੂੰ।
ਤੋੜਾਂਗੇ ਤੇਰੀ ਲੱਤ, ਤੋੜਾਂਗੇ ਬੈਰ ਨੇ।
ਨਾ ਇਹ ਦੱਸ ਮੇਰੀ ਇਹ ਕੁਛ ਲੱਗਦੀ ਏ, ਤੂੰ ਇਹਨੂੰ ਕਿਉਂ ਛੇੜਿਆ ਸੀ?
ਹੂੰ
ਹੈ ਕਿਉਂ ਮਾਰਿਆ ਸੀ ਇਹਨੂੰ?
ਕਿਹਨੂੰ?
ਦੱਸੀ ਦੱਸੀ ਮੈਨੂੰ।
ਦੇਖ ਦੇ ਇੱਥੇ ਦੇਖ
ਹੈ ਤੂੰ ਜ਼ਿਆਦੇ ਸਮਝਦੀ ਆ। ਚੱਲ ਕਾਹਨੂੰ ਰੂੜੀ ਚ ਕਾਹਨੂੰ ਡਿੱਗਣੀ, ਛੱਡ ਦੇ ਜੱਗੀ, ਕਾਹਨੂੰ ਇਹਦੇ ਤੇ ਵੇ ਮਰਨੇ ਤੂੰ ਹੱਥ ਨਾਲ ਬੱਚਾ ਪੈ ਜੂ ਤੇਰੇ ਆਏ ਕਿ ਵੇ ਪਰਾਂ ਪੈ ਖੜ ਜਾ ਮੇਰੇ ਕੁਛ ਲੱਗ ਵੇ ਪਰੇ ਮਰ ਜਾ, ਮਰ ਜਾਣਿਆ ਤੂੰ ਤਾਂ ਪਰੇ ਹੋ ਜਾ, ਖੜ ਜਾ।
ਤੇਰਾ ਭੇੜਾ ਬਜ, ਛੱਡ ਛੱਡ ਦੇ ਪਰਾਂ ਪਰਾਂ ਮਰਨੀ ਪਿਓ ਦੀ। ਆ ਜਾ ਆ ਜਾ ਪਹਿਲਾਂ ਆ ਜਾ ਪਹਿਲਾਂ, ਤੇਰਾ ਤੇਰਾ ਬੇੜਾ ਬਈ
ਐਸੇ ਫੋੜੇ ਨਾਲ ਤੂੰ ਤੈਨੂੰ ਮੈਂ ਸੌਕਣਾ ਮੇਰੀ ਸੌਕਣਾ ਮੇਰੀ ਸੌਕਣਾ ਹੈ, ਐਸੇ ਫੋੜੇ ਨਾਲ ਕੁੱਟਿਆ ਸੀ ਮੇਰੇ ਦਿਓਰ ਨੂੰ।
ਠੋਕ ਠੋਕ ਦੁਸ਼ਮਣ ਦੇ, ਠੋਕ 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 ਠੋਕ
ਮਾਰ ਕੁੱਤੇ ਨੂੰ ਸਮਾਰ ਹੈ ਉਹਦੇ ਤੂੰ ਮਸਤੀ ਹੋਈ ਹੈ।
ਤੁਹਾਡਾ ਬੇੜਾ ਤੇਰਾ ਬੇੜਾ ਤੇ ਵੱਡੀ।
ਖੜ ਜਾ
ਮੈਂ ਤਾਂ ਤੇਰੇ ਯਾਰ ਨੂੰ
ਛੱਡ ਦੇ, ਦੇਖਣੀ
ਛੱਡ ਦੇ,
ਦੇਖਣ ਆਈ ਸੀ।
ਖਾ ਲਈ ਕਿੱਕ।
ਛੱਡ ਦੇ ਤੂੰ ਤਾਂ ਛੱਡ ਦੇ ਪਰਚਾ ਪਵਾਲੀ ਦਾ ਮਰਨੇ।
ਨੀ ਮੈਂ ਤਾਂ ਤੇਰੇ ਯਾਰ ਨੂੰ ਦੇਖਣ ਆਈ ਸੀ, ਨੀ ਮੱਗਰ ਨੂੰ, ਨੀ ਨੀ ਮੱਗਰ ਨੂੰ ਦੇਖਣ
ਕਿਹੜਾ ਕਿਹੜਾ ਮੇਰਾ ਯਾਰ ਦੱਸੀ,
ਚੁੱਪ
ਆਈ
ਕਿਹੜਾ ਮੇਰਾ ਯਾਰ
ਕਰ ਜਾ।
ਸੀ।
ਦੱਸ?
ਜਾ
ਖੜ ਜਾ ਖੜ ਜਾ ਇੱਕ ਮਿੰਟ ਜੱਗੀ ਛੱਡ ਦੇ।
ਤੇਰਾ ਬੇੜਾ ਪੈ ਜੇ। ਖੜ ਜਾ ਪਰਾਂ ਹਟ।
ਪਹਿਲਾਂ ਤੂੰ ਮੈਨੂੰ ਐਂ ਦੱਸ ਨੀ ਖੜ ਕੇ ਕਿਹੜੇ ਕਿਹੜੇ ਯਾਰ ਦੀ ਗੱਲ ਕਰਦੀ ਹੈ, ਕਿਹੜੇ ਯਾਰ ਦੀ ਗੱਲ ਕਰਦੀ ਹੈ?
ਕੀ ਦੱਸ, ਕੀ ਦੱਸ, ਦੱਸ। ਨੀ ਮੱਗਰ ਦੀ ਗੱਲ ਕਰਦੀ ਤੀ, ਜਿਹਨੂੰ ਤੂੰ ਅੰਦਰ ਬਾੜਿਆ ਹੋਇਆ ਸੀ।
ਹਾਏ ਮੇਰੀਆਂ ਸੁੱਕ ਨੇ, ਮੇਰੀਆਂ ਸੁੱਕ ਨੇ,
ਨੀ ਨੀ ਜਿਹਨੂੰ ਤੂੰ ਅੰਦਰ
ਬੱਬਰ ਚ ਮਾਰ ਲੱਤ ਦੇ,
ਤੈਨੂੰ ਨਾਲ
ਬਾੜਿਆ ਸੀ। ਨੀ ਚੰਨ ਨਾਗਣੇ, ਨੀ ਨਾਗਣੇ ਆਪਦੇ ਆਪ ਨੂੰ
ਤੇਰੇ ਤਾਂ ਸੂਤ ਨਹੀਂ ਆਉਣੇ
ਨੀ ਆ ਆ ਨੀ ਕੀ ਕੀ ਕਹਾਣੀ ਹੈ
ਕਹਾਉਣੀ ਆ ਸੁੱਤੀ ਸਵਿਤਰੀ।
ਨੀ।
ਨੀ ਪਤਾ
ਬੱਬਰ ਚ ਮਾਰ ਲੱਤ ਦੇ ਭਾਬੀ।
ਹੈ ਹੈ ਲਾ ਮੈਂ ਤੇ ਖੋਸੜੇ, ਲਾ ਮੈਂ ਤੇ ਖੋਸੜੇ, ਖੜ ਜਾ, ਮੇਰੇ ਕੁਛ ਲੱਗਦੀ ਹੈ
ਨੀ ਪਤਾ ਨੀ ਪਤਾ ਨੀ। ਆ ਜਾਓ ਆ ਜਾਓ ਹੁਣ ਤੁਹਾਨੂੰ ਦੋਵਾਂ ਨੂੰ ਪਹਿਲਾਂ ਤਾਂ ਤੈਨੂੰ ਬਣਾਉਣਾ ਕੋਲ ਗਿਣ ਲਿਆ ਜਾ।
ਹੈ ਜਿਆਦੇ ਚਾਂਪੜੇ, ਜਿਆਦੇ ਚਾਂਪੜੇ ਮਾਰ ਮਾਰ ਕੇ ਠੋਕ ਦੇ, ਫੇਰ ਲੋਟ ਆਊ ਠੋਕ ਨੂੰ ਇਹਨੂੰ ਸਮਾਰ
ਠੋਕ ਠੋਕ ਠੋਕ।
ਕੋਈ ਨੀ ਕੇਸ ਹੈਗਾ ਕਰੂੰਗੀ ਨਾ ਜੇ ਨਾ ਉਹਨਾਂ ਨੂੰ ਚੱਕੀ ਪਛਾਈ ਨਾ ਦੋਵਾਂ ਨੂੰ।
ਸਮਾਰ ਕੇ ਕੀ ਕੀ ਕਰਦੀ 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 ਤੂੰ ਕੇਸ
ਤੁਸੀਂ ਆ ਜਾ ਆ ਜਾ, ਤੇਰਾ ਤੇਰਾ ਬੇੜਾ ਵਜੇ ਤੇਰਾ
ਕਰਦੀ ਕਰਦੀ ਤੂੰ ਕੇਸ। ਨਿਕਲ ਜਾ ਨਿਕਲ ਜਾ ਮੇਰੀ ਅੱਖਾਂ ਤੋਂ, ਹੋ ਜਾ ਦੂਰ, ਮੈਂ ਕਹਿੰਦੀ ਹੋ ਜਾ ਦੂਰ।
ਜੀ ਛੱਡ ਤੈਨੂੰ ਰਾਂਡ ਕੀ ਰਾਂਡ।
ਭੱਗ ਜਾ।
ਚੱਲ ਚੱਲ।
ਭੱਗ ਜਾ, ਠੰਡੀ ਠੰਡੀ ਖਾ ਲੇਗੀ ਛਿੱਤਰ।
ਚੱਲ।
ਨਹੀਂ ਸੜੀ ਹੋਈ ਕੰਜਰੀ ਕਿਸੇ ਥਾਂ ਦੀ। ਤੇ ਤੈਨੂੰ ਮੈਂ ਕਿੰਨਾ ਸਮਝਾਈ ਜਾਨੀ ਹੈ, ਜੇ ਮਰਨੀ ਨੇ ਤੇਰੇ ਤੇ ਪਰਚਾ ਪਵਾਤਾ ਫੇਰ ਕੀ ਕਰੇਗਾ?
ਪਰਚਾ ਵੀ ਮਰਦਾਂ ਦੀ ਪੈਂਦਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਪੈਂਦਾ ਮਰਦਾਂ ਤੇ ਕੀ ਕਰ ਲੇਗਾ?
ਦੇਖੀ ਜਾਊਗੀ ਜਿੱਥੇ ਹੋਏ।
ਤੇਰਾ ਪਤੰਦਰ ਉਹ ਨਹੀਂ ਘਰੇ ਹੈਗਾ।
ਕੋਈ ਨਾ, ਸਿਰਾ ਕਰਤਾ ਸਿਰਾ।
ਅੱਗ ਲੱਗੀ ਵਾਲੀ ਨੇ ਸਾਹ ਚੜਾਤਾ ਮੇਰਾ ਬੈਤਲ ਨੇ। ਆ ਜਾ ਹੁਣ, ਇੱਥੇ ਨਾ ਖੜ, ਆਈ ਨਹੀਂ ਪਤਾ ਉਰੇ ਆ ਕੇ ਤੈਨੂੰ ਕੁੱਟੀ ਜਾਵੇ ਉਹ। ਚੱਲ ਘਰੇ ਮੇਰੇ ਨਾਲ ਚੱਲ, ਦਫਾ ਹੋਣੀ ਨਾ ਹੋਵੇ ਤਾਂ।